ਲਾਸਟ 3 ਸਾਲਾਂ ਤੋਂ ਸਾਨੂੰ ਗਾਣੇ ਹੀ ਨਹੀਂ ਦਿੱਤੇ ਗਏ। ਮਤਲਬ ਨਾਮੀ ਮਿਊਜ਼ਿਕ ਡਾਇਰੈਕਟਰ ਆ ਗੁਰ ਸਿੱਧੂ, ਪੂਰੀ ਉਹਨਾਂ ਦਾ ਅੱਛਾ ਹੈ, ਵਧੀਆ ਸਕੋਪ ਆ ਉਹਨਾਂ ਦਾ, ਬਟ ਪ੍ਰੋਬਲਮ ਇਹ ਹੈ ਕਿ ਸਾਨੂੰ 3 ਸਾਲਾਂ ਦੇ ਵਿੱਚ 5 ਗਾਣੇ ਨਹੀਂ ਦਿੱਤੇ ਗਏ। ਗਾਣੇ ਦੇਣ ਲੱਗਿਆ ਇਹਨਾਂ ਨੂੰ ਪਤਾ ਨਹੀਂ ਕਿਆ ਪ੍ਰੋਬਲਮ ਹੈ ਕਿ ਤੁਸੀਂ ਸਾਡੇ ਤੋਂ ਪੈਸੇ ਲੈ ਗਏ, it means ਤੁਸੀਂ ਆਪਣੇ ਆਰਟਿਸਟ ਤੇ ਲਾ ਰਹੇ ਹੋ ਜਿਹੜੇ ਤੁਹਾਡੇ ਕੋਲ ਸਾਈਨ ਆਰਟਿਸਟ ਨੇ। ਤਾਂ ਮੇਰੇ ਕੋਲ ਤਾਂ ਲਗਭਗ ਸਾਰੀ ਮੈਂ ਚੈਟ ਆ, ਮੈਂ ਇਸ ਬੰਦੇ ਦੀ ਕਿੱਥੇ ਕਿੱਥੇ ਮਿੰਨਤ ਨਹੀਂ ਕੀਤੀ ਕਿ ਵੀਰ ਜੀ ਭੇਜ ਦਿਓ, ਪਲੀਜ਼ ਹੀ ਰਿਵਰਟ, ਐਨੀ ਹੋਪ। ਮਤਲਬ 8-9 ਮਹੀਨੇ ਇਹੀ ਚੀਜ਼ਾਂ ਹੀ ਚੱਲਦੀਆਂ ਰਹੀਆਂ। ਸੁਨੰਦਾ ਨੂੰ ਤਾਂ ਸਾਰਿਆਂ ਨੇ ਸਪੋਰਟ ਕੀਤਾ, ਆਫ ਕੋਰਸ ਮੈਂ ਵੀ ਕੀਤਾ, ਕਾਕਾ ਜੀ ਨੇ ਵੀ ਕੀਤਾ, ਸ਼੍ਰੀ ਬਰਾੜ ਨੇ ਵੀ ਕੀਤਾ ਸਪੋਰਟ, ਸੁਨੰਦਾ ਨੇ ਕਿਸੇ ਨੂੰ ਸਪੋਰਟ ਕੀਤਾ? ਹੁਣ ਕਾਕਾ ਜੀ ਤੇ ਐਡਾ ਵੱਡਾ ਇਹਨਾਂ ਨੇ 10 ਕਰੋੜ ਵਾਲਾ ਜੋ ਵੀ ਆ ਡੈਫਾਮੇਸ਼ਨ, ਠੀਕ ਹੈ, ਉਹ ਕੀਤਾ, ਸੁਨੰਦਾ ਆਈ ਹੈ ਸਪੋਰਟ ਵਿੱਚ। ਬਟ ਉਹ ਐਟ the and ਫਿਰ ਉਹ ਬੰਦੇ ਨੇ ਮੈਸੇਜ ਸਾਨੂੰ ਕਰਤਾ ਕਿ ਤੁਸੀਂ ਦੇਖਣਾ ਤਾਂ ਫਿਰ ਸਿੱਧਾ ਹੀ ਦੇਖ ਲਓ। ਮਤਲਬ ਦੇਖੋ ਇੱਥੋਂ ਤੱਕ ਉਹ ਬੰਦਾ ਸਾਨੂੰ ਕਹਿਣ ਡਿਆ। ਗੁਰ ਸਿੱਧੂ ਨੂੰ ਨਹੀਂ ਪਤਾ ਕਿ ਅਸੀਂ ਪੈਸੇ ਲਏ ਹੋਏ, ਅਸੀਂ ਇਹਨਾਂ ਦੇ ਗਾਣੇ ਦੇਣੇ ਆ। ਖੁਦ ਤਾਂ ਇਹ ਇੱਕ ਮਹੀਨੇ ਦੇ ਵਿੱਚ 4-4 ਗਾਣੇ ਕਰਦੇ ਆ ਜਾਂ 5-5 ਗਾਣੇ ਆਉਂਦੇ ਆ ਇਹਨਾਂ ਦੇ। ਸਾਡੇ 5 ਗਾਣੇ ਦੇਣ ਲੱਗਿਆਂ 3 ਸਾਲ ਲੱਗ ਗਏ ਭਾਜੀ। ਜੇ ਤੁਸੀਂ 3 ਸਾਲ ਕਿਸੇ ਦੀ ਮਿਹਨਤ ਕਰਦੇ ਹੋ ਤਾਂ ਤੁਹਾਡਾ ਕੈਰੀਅਰ ਬਹੁਤ ਪਿੱਛੇ ਚੱਲ ਜਾਂਦਾ। ਕਿ ਜੋ ਤੂੰ ਸਾਡੇ ਨਾਲ 3 ਸਾਲ ਜੋ ਸਾਡੇ ਖਰਾਬ ਕੀਤੇ ਆ, ਆਪਾਂ ਉਹਦਾ ਹਿੱਸਾ ਜਿਹੜਾ ਹਿਸਾਬ ਕਿਤਾਬ ਹੈ ਨਾ, ਉਹ ਜ਼ਰੂਰ ਲੈਣਾ ਆਪਾਂ।
ਰੋਜ਼ਾਨਾ ਸਪੋਕਸਮੈਨ ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ। ਬੀਤੇ ਕੁਝ ਦਿਨਾਂ ਤੋਂ ਲਗਾਤਾਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਹ ਰੌਲਾ ਛਿੜਿਆ ਹੋਇਆ ਕਿ ਗਾਇਕਾਂ ਨਾਲ ਧੱਕਾ ਹੋ ਗਿਆ ਜਾਂ ਗਾਇਕਾਵਾਂ ਨਾਲ ਧੱਕਾ ਹੋ ਗਿਆ। ਸੁਨੰਦਾ ਸ਼ਰਮਾ ਦਾ ਕੇਸ ਸਾਹਮਣੇ ਆਉਂਦਾ, ਫਿਰ ਸ਼੍ਰੀ ਬਰਾੜ ਤੇ ਕਾਕਾ ਬੋਲਦੇ ਨੇ, ਪਰ ਅੱਜ ਇੱਕ ਨਵੀਂ ਅਪਡੇਟ ਹੈ ਕਿ ਕਾਕਾ ਹੋਰਾਂ ਨੂੰ ਮਾਣਹਾਨੀ ਦਾ ਨੋਟਿਸ ਵੀ ਭੇਜਿਆ ਗਿਆ। ਇਹਦੇ ਦੌਰਾਨ ਹੀ ਮਸ਼ਹੂਰ punjabi singer nawab, ਜਿਨ੍ਹਾਂ ਦਾ ਇੱਕ ਗੀਤ ਅਸੀਂ ਸਾਰਿਆਂ ਨੇ ਸੁਣਿਆ ਐਕਸਪਰਟ ਜੱਟ, ਕਰੋੜਾਂ ਦੇ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਸੁਣਿਆ ਜਾਂਦਾ, ਉਹਨਾਂ ਨਾਲ ਵੀ ਇਹ ਸਾਹਮਣੇ ਆਉਂਦਾ ਕਿ ਉਹਨਾਂ ਨਾਲ ਵੀ ਠੱਗੀ ਵੱਜੀ ਹੈ। ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਉਹ ਸਟੂਡੀਓ 'ਚ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ।
Thank you, thank you so much.
ਆਪਾਂ ਮੁੱਦੇ ਤੇ ਹੀ ਆਉਣੇ ਆ ਜੀ, ਕੀ ਮਾਮਲਾ ਕੀ ਹੈ ਸਾਰਾ, ਤੁਹਾਡੇ ਨਾਲ ਇਹ ਕਿਉਂ ਵਾਪਰਿਆ, ਇੰਡਸਟਰੀ ਦੇ ਵਿੱਚ ਲਗਾਤਾਰ ਇਹ ਕਿਉਂ ਵਾਪਰ ਰਿਹਾ?
ਨਹੀਂ ਦੇਖੋ, ਵਾਪਰਨਾ ਬੜੇ ਜਣੇ ਨਾਲ ਵਾਪਰ ਰਿਹਾ ਇਹ ਪ੍ਰੋਬਲਮ, ਖਾਸ ਕਰਕੇ ਜਿਹੜੇ ਮਿਊਜ਼ਿਕ ਡਾਇਰੈਕਟਰ ਆ, ਠੀਕ ਹੈ।
ਹੂੰ
ਹੁਣ ਸਾਡਾ ਲੇਟੈਸਟ ਜਿਹੜਾ ਮੈਂ ਇਸ਼ੂ ਹੈਗਾ, ਲਾਸਟ 3 ਸਾਲਾਂ ਤੋਂ ਸਾਨੂੰ ਗਾਣੇ ਹੀ ਨਹੀਂ ਦਿੱਤੇ ਗਏ।
ਹੂੰ
ਮਤਲਬ ਨਾਮੀ ਮਿਊਜ਼ਿਕ ਡਾਇਰੈਕਟਰ ਆ ਗੁਰ ਸਿੱਧੂ, ਮਤਲਬ ਸਾਰਾ ਪੂਰੀ ਉਹਨਾਂ ਦਾ ਅੱਛਾ ਹੈ, ਵਧੀਆ ਸਕੋਪ ਆ ਉਹਨਾਂ ਦਾ, ਬਟ ਪ੍ਰੋਬਲਮ ਇਹ ਹੈ ਕਿ ਸਾਨੂੰ 3 ਸਾਲਾਂ ਦੇ ਵਿੱਚ 5 ਗਾਣੇ ਨਹੀਂ ਦਿੱਤੇ ਗਏ, ਠੀਕ ਹੈ।
ਹੂੰ
ਤੇ ਜੇ ਅਸੀਂ ਉਹਨਾਂ ਨੂੰ ਮੈਸੇਜ ਕਰਦੇ ਆ, ਮੈਸੇਜ ਦਾ ਨੋ ਰਿਵਰਟ ਆ। 10-10 ਮਹੀਨੇ ਵਿੱਚ, 3 ਸਾਲਾਂ ਦੇ ਵਿੱਚ ਰਿਵਰਟ ਤੱਕ ਨਹੀਂ ਕੀਤਾ ਗਿਆ ਸਾਨੂੰ।
ਹੂੰ
ਫਿਰ ਜੇ ਅਸੀਂ ਕਹਿੰਦੇ ਆ ਕਿ ਤੁਸੀਂ ਸਾਡੀ ਗੁਰ ਸਿੱਧੂ ਨਾਲ ਗੱਲ ਕਰਾਓ, ਉੱਥੇ ਵੀ ਨਹੀਂ ਸਾਡੀ ਗੱਲ ਕਰਾਉਂਦੇ, ਕਿਉਂਕਿ ਜਿਹੜਾ ਉਹਨਾਂ ਦਾ ਪ੍ਰੋਡਿਊਸਰ ਆ, ਇਹ ਸਾਰਾ ਕਰਤਾ ਧਰਤਾ ਉਹੀ ਆ ਨਾ।
ਹੂੰ
ਤੇ ਸਾਨੂੰ ਇੰਨਾ ਕੁ ਜ਼ਿਆਦਾ ਹਰਾਸਮੈਂਟ ਕੀਤਾ ਗਿਆ ਕਿ ਇੰਨੀ ਕੁ ਜ਼ਿਆਦਾ ਮਿਹਨਤ ਕੀਤੀ ਗਈ ਆ 3 ਸਾਲਾਂ ਦੇ ਵਿੱਚ ਕਿ ਉਹ ਤੁਸੀਂ ਪੁੱਛੋ ਹੀ ਨਾ ਸਾਨੂੰ।
ਹੂੰ ਹੂੰ
ਮਤਲਬ ਇੱਕ ਬੰਦੇ ਦਾ 3 ਸਾਲਾਂ ਦੇ ਵਿੱਚ ਕੈਰੀਅਰ ਜਿਹੜਾ ਨਾ, ਜੇ ਤੁਸੀਂ 3 ਸਾਲ ਕਿਸੇ ਦੀ ਮਿਹਨਤ ਕਰਦੇ ਹੋ ਤਾਂ ਤੁਹਾਡਾ ਕੈਰੀਅਰ ਬਹੁਤ ਪਿੱਛੇ ਚੱਲ ਜਾਂਦਾ।
ਹੂੰ
ਸੋ ਇਹ ਬੜੀ ਵੱਡੀ ਪ੍ਰੋਬਲਮ ਆ।
ਹੂੰ ਜਿਹੜਾ ਇਹ ਲਗਾਤਾਰ ਵਾਪਰਦਾ, ਆਪਾਂ ਇਹ ਕਹਿ ਸਕਦੇ ਹਾਂ ਕਿ ਹਸਨ ਮਾਨਕ ਹੋਰਾਂ ਨਾਲ ਵੀ ਹੋਇਆ। ਉਸ ਤੋਂ ਪਹਿਲਾਂ ਇੱਕ ਵਾਰ ਮਸ਼ਹੂਰ ਪੰਜਾਬੀ ਸਿੰਗਰ, ਉਹਨਾਂ ਦੀ ਤੇ 2012 ਚ ਇੰਟਰਵਿਊ ਆਈ ਸੀ ਕਿ ਉਹਨਾਂ ਦਾ ਕਈ ਸਾਲ ਗਾਣਾ ਹੀ ਨਹੀਂ ਕਰਵਾਇਆ ਗਿਆ। ਇਹ ਸਾਰੀਆਂ ਚੀਜ਼ਾਂ ਜੁੜਦੀਆਂ ਨੇ।
ਨਹੀਂ, ਦੇਖੋ, ਜੁੜਦੀਆਂ ਤਾਂ ਹੈਗੀਆਂ ਹੀ ਨੇ ਉਸ ਚੀਜ਼ਾਂ ਨੂੰ ਲੈ ਕੇ, ਬਟ ਸਾਡੀ ਜਿਹੜੀ ਮਿਊਜ਼ਿਕ ਇੰਡਸਟਰੀ ਆ ਉਹ ਬਹੁਤ ਤੇਜ਼ ਹੋ ਚੁੱਕੀ ਆ।
ਹੂੰ
ਤੁਹਾਨੂੰ ਵੀ ਪਤਾ, ਜੇ ਕੋਈ ਵੀ ਆਰਟਿਸਟ 15 ਜਾਂ 20 ਦਿਨ ਬਾਅਦ ਗਾਣਾ ਨਹੀਂ ਕਰਦਾ ਤਾਂ ਉਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਿੱਛੇ ਜਾਣ ਲੱਗ ਜਾਂਦਾ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਬੜਾ ਡਿਜੀਟਲੀ ਜਿਹੜਾ ਹੈਗਾ ਮੁਕਾਬਲਾ ਚੱਲ ਰਿਹਾ ਪੂਰਾ ਆਰਟਿਸਟਾਂ ਦਾ, ਠੀਕ ਹੈ।
ਹੂੰ ਹੂੰ
ਜੇ ਤੁਸੀਂ 3 ਸਾਲ ਜਾਂ ਤੁਸੀਂ 6 ਮਹੀਨੇ ਵੀ ਗੈਪ ਪਾਤਾ ਗਾਣੇ ਦਾ ਤਾਂ ਤੁਸੀਂ ਅਲੋਪ ਹੋ ਜਾਂਦੇ ਹੋ ਇੰਡਸਟਰੀ 'ਚ।
ਹੂੰ ਹੂੰ
ਸੋ ਇਹ ਬੜੀ ਵੱਡੀ ਪ੍ਰੋਬਲਮ ਆ ਸਾਡੇ ਇੱਥੇ। ਜੇ ਮਿਊਜ਼ਿਕ ਡਾਇਰੈਕਟਰ ਹੀ ਨਹੀਂ ਤੁਹਾਨੂੰ ਗਾਣਾ ਟਾਈਮ 'ਤੇ ਦਊਗਾ ਤਾਂ ਤੁਸੀਂ ਰਿਲੀਜ਼ ਕਿੱਦਾਂ ਕਰੋਗੇ?
ਹੂੰ
ਸੋ ਸਾਡੇ ਹੋਰ ਵੀ ਬੜੀਆਂ ਕਮਿਟਮੈਂਟ ਹੁੰਦੀ ਆ। ਦੇਖੋ, ਕੋਈ ਵੀ ਡਿਸਟਰੀਬਿਊਟਰ ਆ, ਉਸ ਨਾਲ ਵੀ ਕਮਿਟਮੈਂਟ ਹੁੰਦੀ ਆ, ਕੋਈ ਇੱਦਾਂ ਤਾਂ ਨਹੀਂ ਹੈਗਾ।
ਹੂੰ
ਜਾਂ ਜਿੱਦਾਂ ਕਾਕਾ ਜੀ ਦਾ ਡਿਸਟਰੀਬਿਊਟਰ ਵਾਲੇ ਤਾਂ ਮਸਲਾ ਹੈਗਾ ਨਾ, ਜੇ ਤੁਸੀਂ ਉੱਥੇ ਆਪਦੇ ਜਿਹੜੀ ਹੈਗੀ ਆ, ਜਿੱਦਾਂ ਤੁਹਾਡੀ ਕਮਿਟਮੈਂਟ ਹੋਊਗੀ ਕਿ ਅਸੀਂ ਤੁਹਾਨੂੰ ਇੰਨੇ ਗਾਣੇ ਦੇਣੇ ਆ, ਜੇ ਉੱਥੇ ਤੁਹਾਡੀ ਕਮਿਟਮੈਂਟ ਪੂਰੀ ਨਹੀਂ ਹੋਊਗੀ, ਤੁਹਾਡੇ ਲਈ ਤਾਂ ਉਹ ਬੜੀ ਵੱਡੀ ਪ੍ਰੋਬਲਮ ਆ।
ਹੂੰ
ਸੋ ਸੇਮ ਐਜ਼ ਮੇਰੀ ਵੀ ਉਹੀ ਪ੍ਰੋਬਲਮ ਆ ਕਿ ਅਸੀਂ ਡਿਸਟਰੀਬਿਊਟਰ ਨੂੰ ਤਾਂ ਕਮਿਟਮੈਂਟ ਕਰਤੀ ਕਿ ਅਸੀਂ ਤੁਹਾਨੂੰ ਇਹ ਗਾਣੇ ਦਿਆਂਗੇ, ਬਟ ਉਹ ਸਾਡੀ ਕਮਿਟਮੈਂਟ ਪੂਰੀ ਨਹੀਂ ਹੁੰਦੀ। ਕਿਉਂ? ਕਿਉਂਕਿ ਮਿਊਜ਼ਿਕ ਡਾਇਰੈਕਟਰ ਸਾਨੂੰ ਗਾਣੇ ਨਹੀਂ ਦਿੰਦੇ, ਠੀਕ ਹੈ। ਫਿਰ
ਇਹ ਥੋੜਾ ਖੁੱਲ੍ਹ ਕੇ ਸਮਝਾਓ, ਕੋਈ ਲਿਖਤ ਪੜ੍ਹਤ ਇਦਾਂ ਦੀ ਹੋਈ ਹੋਈ, ਕੀ ਸਮੱਸਿਆ?
ਨਹੀਂ, ਸਾਡੀ ਦੇਖੋ, ਸਾਡੀ ਇੰਡਸਟਰੀ ਤੇ ਕੋਈ ਲਿਖਤ ਪੜਤ ਨਹੀਂ ਹੁੰਦੀ, ਮੂੰਹ ਜ਼ਬਾਨੀ ਕੰਮ ਹੁੰਦਾ।
ਹੂੰ
ਅਸੀਂ 2022 ਦੇ ਵਿੱਚ ਅਸੀਂ ਮਿਲੇ ਸੀਗੇ ਗੁਰ ਸਿੱਧੂ ਨੂੰ। ਇਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਸਾਨੂੰ 2 ਡੰਮੀਆਂ ਬਣਾਤੀਆਂ ਤੇ ਅਸੀਂ ਤਾਂ ਇਹ ਸੋਚਦੇ ਕਿ ਚਲੋ ਹਾਂ ਬੜਾ ਸੁਪਰ ਫਾਸਟ ਹੈ, ਇਹਨਾਂ ਨੇ ਸਾਨੂੰ ਤਾਂ ਵਿਦ ਇਨ ਮੰਥ ਇਹ ਇੱਥੇ ਹੀ, ਹਾਂ ਕਿ ਇਹ ਇੱਥੇ ਹੀ ਹੈਗੇ ਆ, ਸਾਨੂੰ ਇਹਨਾਂ ਨੇ ਕੰਮ ਨਿਬੇੜ ਕੇ ਪਰੇ ਕਰਨਾ।
ਹੂੰ ਵੀ ਦਿਨਾਂ ਦੇ ਵਿੱਚ ਮਤਲਬ ਹਾਈਕ ਮਿਲ ਜਾਣੀ।
ਬਸ ਉਹ ਟਾਈਮ ਕਰਦੇ ਕਰਦੇ ਆਪਾਂ ਇਹਨਾਂ ਨੂੰ ਪੇਮੈਂਟ ਵੀ ਦੇ ਦਿੱਤੀ, ਠੀਕ ਹੈ। ਜਦੋਂ ਇਹਨਾਂ ਨੇ ਸਟਾਰਟਅਪ ਕੀਤਾ ਆਪਾਂ ਇਹਨਾਂ ਨੂੰ 30% ਪੇਮੈਂਟ ਦੇਤੀ, ਫਿਰ ਉਹ ਤੋਂ ਬਾਅਦ 25% ਦੇਤੀ ਵਿਦ ਇਨ 2 ਜਾਂ 3 ਮੰਥ ਦੇ ਵਿੱਚ, ਫਿਰ 2 ਜਾਂ 3 ਮੰਥ ਦੇ ਵਿੱਚ ਫਿਰ ਇਹਨਾਂ ਨੂੰ ਆਪਾਂ 30% ਫਿਰ ਦੇਤੀ।
ਹੂੰ
ਸੋ ਟੋਟਲ ਅਮਾਉਂਟ ਜਿਹੜੀ ਆ ਸਾਡੇ ਵੱਲੋਂ ਇਹਨਾਂ ਨੂੰ 80% ਗਈ ਆ ਵਿਦ ਇਨ 6 ਜਾਂ 7 ਮੰਥ ਦੇ ਵਿੱਚ, ਠੀਕ ਹੈ।
ਹੂੰ
ਤੇ ਗਾਣੇ ਦੇਣ ਲੱਗਿਆ ਇਹਨਾਂ ਨੂੰ ਪਤਾ ਨਹੀਂ ਕਿਆ ਪ੍ਰੋਬਲਮ ਹੈ ਕਿ ਤੁਸੀਂ ਸਾਡੇ ਤੋਂ ਪੈਸੇ ਲੈ ਗਏ, it means ਤੁਸੀਂ ਆਪਣੇ ਆਰਟਿਸਟ ਤੇ ਲਾ ਰਹੇ ਹੋ, ਜਿਹੜੇ ਤੁਹਾਡੇ ਕੋਲ ਸਾਈਨ ਆਰਟਿਸਟ ਨੇ, ਜਿਨ੍ਹਾਂ ਤੋਂ ਤੁਸੀਂ ਪੈਸੇ ਲਏ ਆ ਉਹਨਾਂ ਨੂੰ ਤੁਸੀਂ ਮਤਲਬ ਗਾਣੇ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਬਣਾ ਕੇ ਦਿੰਦੇ?
ਹੂੰ
ਸੋ ਮੇਰੇ ਕੋਲ ਤਾਂ ਲਗਭਗ ਸਾਰੀ ਮੈਂ ਚੈਟ ਆ, ਮੈਂ ਇਸ ਬੰਦੇ ਦੀ ਕਿੱਥੇ ਕਿੱਥੇ ਮਿੰਨਤ ਨਹੀਂ ਕੀਤੀ ਕਿ ਵੀਰ ਜੀ ਭੇਜ ਦਿਓ ਪਲੀਜ਼ ਹੀ ਰਿਵਰਟ, ਐਨੀ ਹੋਪ। ਮਤਲਬ 8-9 ਮਹੀਨੇ ਇਹੀ ਚੀਜ਼ਾਂ ਹੀ ਚੱਲਦੀਆਂ ਰਹੀਆਂ।
ਹੂੰ ਜਿਹੜਾ ਪਿਛਲੇ ਹੁਣ ਕਿੰਨੇ ਟਾਈਮ ਤੋਂ ਤੁਹਾਡੇ ਨਾਲ ਜਿਹੜਾ ਕੱਟ ਆਫ ਆ, ਗੱਲ ਨਹੀਂ ਹੋ ਰਹੀ, ਤੇ ਤੁਸੀਂ ਕਦੋਂ ਤੋਂ ਇਹ ਮੰਗ ਕਰ ਰਹੇ ਹੋ ਵੀ ਕੁਛ ਦਿਓ ਜੀ, ਜਿਹੜੀ ਤੁਸੀਂ ਆ ਗੱਲ ਕਰ ਰਹੇ ਹੋ ਮੈਸੇजेस ਵਾਲੀ, ਕਦੋਂ ਤੋਂ ਤੁਹਾਡਾ ਇਹ ਕੱਟ ਆਫ ਆ?
ਤੁਸੀਂ ਇਹ ਦੇਖੋ। ਨਹੀਂ, ਕੱਟ ਆਫ ਦੇਖੋ, ਹੁਣ ਮੈਂ ਲਾਸਟ ਜਨਵਰੀ ਦੇ ਵਿੱਚ ਲਾਈਵ ਹੋ ਕੇ ਮੈਂ ਇਸ ਨੂੰ ਬੋਲਿਆ, ਬਹੁਤ ਬੋਲਿਆ, ਠੀਕ ਹੈ। ਉਹ ਕਿਤੇ ਨਾ ਕਿਤੇ ਸ਼ਾਇਦ ਮੀਡੀਆ ਤੱਕ, ਮੀਡੀਆ ਨੇ ਨਹੀਂ ਚਲਾਇਆ, ਸੋ ਉਹ ਸਾਡੀ ਕੋਈ ਪ੍ਰੋਬਲਮ ਨਹੀਂ।
ਨਹੀਂ, ਕਦੇ ਇਦਾਂ ਤਾਂ ਨਹੀਂ ਵੀ ਹਾਈਪ ਲੈਣ ਲਈ ਜਾਣਬੁੱਝ ਕੇ ਸਿੰਗਰਾਂ ਦਾ ਗਾਇਕਾਂ ਨਾਲ, ਮਿਊਜ਼ਿਕ ਡਾਇਰੈਕਟਰਾਂ ਨਾਲ, ਜਿਵੇਂ ਸੁਨੰਦਾ ਸ਼ਰਮਾ ਦੀਆਂ ਬਾਅਦ ਦੇ ਵਿੱਚ ਵੀਡੀਓ ਆਉਂਦੀਆਂ ਨੇ, ਉਹਨਾਂ ਨੇ ਬਹੁਤ ਸਾਰੇ ਲੋਕ ਇਹ ਦਾਅਵਾ ਕਰਦੇ ਆ ਕਿ ਪਹਿਲਾਂ ਉਹਨਾਂ ਨੇ ਹਾਈਪ ਲੈ ਲਈ, ਬਾਅਦ ਦੇ ਵਿੱਚ ਉਹਨਾਂ ਤੇ ਦੋਸ਼ ਲਾਉਣ ਲੱਗ ਗਏ।
ਨਹੀਂ, ਨਾਟ ਹਾਈਪ। ਨਹੀਂ, ਦੇਖੋ ਪਤਾ ਕਿਆ, ਨਹੀਂ ਦੇਖੋ, ਹਾਈਪ ਜੇ ਮੈਂ ਲੈਣੀ ਹੁੰਦੀ, ਕਿਸੇ ਨਾਲ ਕੰਟਰੋਵਰਸੀ ਕਰਨੀ ਹੁੰਦੀ, ਤਾਂ ਮੈਂ 6 ਸਾਲ ਚੁੱਪ ਥੋੜੀ ਬੈਠਣਾ ਸੀਗਾ। 6 6.5 ਸਾਲ ਮੈਂ ਬਿਲਕੁਲ ਪੋਲਾਈਟਲੀ, ਮੈਂ ਕਿਸੇ ਨੂੰ ਕਦੇ, ਮੈਂ ਇਹ ਸੋਸ਼ਲ ਮੀਡੀਆ ਜਿਹੜਾ ਸੀਗਾ ਨਾ, ਮੈਂ ਇੱਥੇ ਆਉਣਾ ਹੀ ਨਹੀਂ ਚਾਹੁੰਦਾ ਸੀਗਾ। ਬਟ ਪ੍ਰੋਬਲਮ ਕੀ ਆ ਕਿ ਸਾਨੂੰ ਇੰਨਾ ਕੁ ਜ਼ਿਆਦਾ ਹਰਾਸਮੈਂਟ ਕੀਤਾ ਗਿਆ, ਠੀਕ ਆ, ਕਿ ਸਾਨੂੰ ਮਜਬੂਰਨ ਬੋਲਣਾ ਪਿਆ। ਮੈਂ ਐਡਾ ਕੁ ਉਹ ਬੰਦਾ ਕਿ ਮੈਂ ਬੜਾ ਮੀਡੀਆ ਤੋਂ ਵੀ ਦੂਰ ਰਹਿਣਾ। ਤੁਸੀਂ ਮੇਰੀ ਲਾਸਟ ਵੀ ਦੇਖੀ ਹੋਣੀ, ਕੋਈ ਇੰਟਰਵਿਊ ਨਹੀਂ ਹੋਊਗੀ ਮੇਰੀ, ਕਿਤੇ ਵੀ ਨਹੀਂ ਹੋਊਗੀ। ਬਟ ਪ੍ਰੋਬਲਮ ਕੀ ਆ, ਸਾਨੂੰ ਬੋਲਣਾ ਪੈ ਰਿਹਾ ਕਿ ਇਹ ਸਾਡੇ ਗਾਣੇ ਨਹੀਂ ਦਿੰਦੇ। ਮੈਂ ਕੋਈ ਅੱਜ ਨਹੀਂ ਬੋਲ ਰਿਹਾ, ਮੈਂ ਸੁਨੰਦਾ ਜੀ ਤੋਂ ਪਹਿਲਾਂ ਬੋਲਿਆ ਲਾਈਵ ਹੋ ਕੇ, ਠੀਕ ਹੈ।
ਉਹਨਾਂ ਨੂੰ ਤਾਂ ਬਹੁਤ ਸਾਰੇ ਇੰਡਸਟਰੀ 'ਚੋਂ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਪੋਸਟਾਂ ਪਈਆਂ।
ਨਹੀਂ ਦੇਖੋ, ਗੱਲ ਉਹੀ ਹੈ ਨਾ ਕਿ ਤੁਸੀਂ ਸੁਨੰਦਾ ਨੂੰ ਤਾਂ ਸਾਰਿਆਂ ਨੇ ਸਪੋਰਟ ਕੀਤਾ, ਆਫ ਕੋਰਸ ਮੈਂ ਵੀ ਕੀਤਾ, ਕਾਕਾ ਜੀ ਨੇ ਵੀ ਕੀਤਾ, ਸ਼੍ਰੀ ਬਰਾੜ ਨੇ ਵੀ ਕੀਤਾ ਸਪੋਰਟ। ਸੁਨੰਦਾ ਨੇ ਕਿਸੇ ਨੂੰ ਸਪੋਰਟ ਕੀਤਾ? ਤੁਸੀਂ ਦੇਖਿਆ ਕਿਸੇ ਦੇ ਵੀ ਹੱਕ 'ਚ ਆਈ ਆ ਉਹ, ਕਿਸੇ ਦੇ ਲਈ ਪੋਸਟ ਪਾਈ ਆ ਉਸਨੇ? ਹੁਣ ਕਾਕਾ ਜੀ ਤੇ ਐਡਾ ਵੱਡਾ ਇਹਨਾਂ ਨੇ 10 ਕਰੋੜ ਵਾਲਾ ਜੋ ਵੀ ਆ ਡੈਫਾਮੇਸ਼ਨ, ਠੀਕ ਹੈ, ਉਹ ਕੀਤਾ, ਸੁਨੰਦਾ ਆਈ ਆ ਸਪੋਰਟ ਵਿੱਚ? ਸੋ ਪ੍ਰੋਬਲਮ ਇਹੀ ਹੈ ਨਾ ਕਿ ਅਸੀਂ ਆਪਦਾ ਕੰਮ ਲੈ ਕੇ ਅਸੀਂ ਸਾਈਡ ਹੋ ਜਾਂਦੇ ਆ, ਠੀਕ ਆ। ਜਿਹੜੇ ਦੂਸਰੇ ਆਰਟਿਸਟ ਆ, ਅਸੀਂ ਕਹਿੰਦੇ ਜੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਕਿੱਦਾਂ ਇਕੱਠੇ ਹੋ ਜਾਣਗੇ? ਇੱਕ ਆਪਦਾ ਕੰਮ ਲੈ ਕੇ ਸਾਈਡ। ਸੋ ਪ੍ਰੋਬਲਮ ਇਹੀ ਹੈ ਨਾ, ਇਕੱਠੇ ਹੋਣ ਦਾ ਕੀ ਮਤਲਬ ਆ ਕਿ ਅਸੀਂ ਇੱਕ ਨੂੰ ਸਪੋਰਟ ਕਰਤੀ ਜੀ, ਫਿਰ ਪ੍ਰੋਬਲਮ ਉੱਥੇ ਆ ਜਾਂਦੀ ਕਿ ਹਾਂ ਠੀਕ ਹੈ ਯਾਰ, ਉਹ ਕੁੜੀ ਆ, ਇੱਕ ਹਿਸਾਬ ਨਾਲ ਸਾਨੂੰ ਥੋੜਾ ਜਿਹਾ ਹੁੰਦਾ ਜ਼ਿਆਦਾ ਹੋ ਜਾਂਦਾ ਕਿ ਯਾਰ ਹਾਂ ਠੀਕ ਹੈ, ਇਸ ਨਾਲ ਮਾੜਾ ਹੋ ਗਿਆ। ਕਿਉਂ? ਬੰਦਿਆਂ ਨਾਲ ਵੀ ਤਾਂ ਮਾੜਾ ਹੁੰਦਾ, ਇਨਸਾਨ ਦੂਜੇ ਵੀ ਤਾਂ ਹੈਗੇ ਆ, ਦੂਜੇ ਵੀ ਆਰਟਿਸਟ ਹੈਗੇ ਆ। ਸੋ ਸ਼੍ਰੀ ਬਰਾੜ ਨਾਲ ਕਿੱਡਾ ਮਾੜਾ? ਸੋ ਗੱਲ ਉਹੀ ਹੁੰਦੀ ਹੈ ਕਿ ਸਾਡੀ ਇੰਡਸਟਰੀ ਬਸ ਇੱਕ ਅੱਧੇ ਨੂੰ ਸਪੋਰਟ ਕਰਕੇ ਫਿਰ ਉਸ ਤੋਂ ਬਾਅਦ ਦੂਜਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਸਾਨੂੰ।
ਗੁਰਸਿੱਧੂ ਤਾਂ ਬਹੁਤ ਵੱਡੇ ਮਿਊਜ਼ਿਕ ਡਾਇਰੈਕਟਰ ਨੇ, ਖੁਦ ਗਾਉਂਦੇ ਨੇ, ਬਣਾਉਂਦੇ ਨੇ ਗਾਣੇ, ਸਾਰਾ ਕੁਝ। ਮਤਲਬ ਉਹ ਲੱਗਦਾ ਨਹੀਂ ਵੀ ਉਹਨਾਂ ਨਾਲ ਹੁਣ ਜੇ ਕੋਆਰਡੀਨੇਸ਼ਨ ਨਾ ਹੋਈ ਤਾਂ ਉਹ ਬਾਹਰ ਬੈਠੇ ਨੇ ਤੇ ਕੋਈ ਹੱਲ ਨਹੀਂ ਹੋਊਗਾ?
ਨਹੀਂ ਦੇਖੋ, ਗੱਲ ਪਤਾ ਕੀ ਹੈ, ਮੇਰੀ ਗੁਰਸਿੱਧੂ ਨਾਲ ਸਿਰਫ ਦੋ ਵਾਰ ਗੱਲ ਹੋਈ ਆ। ਫਸਟ ਟਾਈਮ ਅਸੀਂ ਜਦੋਂ ਮੀਟ ਹੋਏ ਸੀਗੇ ਆਪਣੇ ਸਟੂਡੀਓ ਦੇ ਵਿੱਚ, and then second time is ਮੇਰੀ ਇੱਕ ਵਾਰ ਫੋਨ ਤੇ ਗੱਲ ਹੋਈ।
ਤੁਹਾਡੇ ਵਾਲੇ ਪਾਸੋਂ ਵੀ ਕੋਈ ਕਮੀ ਰਹੀ ਹੋਣੀ ਹੈ ਤਾਂ ਹੀ ਐਡਾ ਵੱਡਾ ਇਸ਼ੂ ਬਣਿਆ।
ਨਹੀਂ, ਮੇਰੇ ਵਾਲੇ ਪਾਸ ਨਹੀਂ, ਦੇਖੋ ਮੇਰੇ ਵਾਲੇ ਸਾਈਡ ਤੋਂ ਕਿਆ ਕਮੀ ਰਹੀ ਹੋਊਗੀ? ਜਿਹੜਾ ਬੰਦਾ 3 ਸਾਲ ਤੋਂ ਇਹਨਾਂ ਦੀ ਮਿੰਨਤਾਂ ਕਰ ਰਿਹਾ ਕਿ ਭਾਜੀ ਕਰ ਦੋ, ਭੇਜ ਦੋ, ਠੀਕ ਹੈ, ਮੇਰੀ ਸਾਈਡ ਤੋਂ ਕੀ ਕਮੀ ਰਹੀ ਹੋਊਗੀ? ਹੁਣ ਲਾਸਟ ਅਸੀਂ 2 ਮਹੀਨਿਆਂ ਤੋਂ 3 ਮਹੀਨਿਆਂ ਤੋਂ ਜਦ ਮੈਂ ਲਾਈਵ ਆਇਆ, ਇਸ ਬੰਦੇ ਨੇ ਮੈਨੂੰ ਤਦ ਕਾਲ ਕੀਤੀ। ਉਦੋਂ ਪਹਿਲਾਂ ਇਸ ਬੰਦੇ ਨੇ ਮੇਰੀ ਕਾਲ ਤੱਕ ਨਹੀਂ ਚੱਕੀ। ਮੈਂ ਇਸ ਬੰਦੇ ਨੂੰ 300 ਵਾਰ ਜਾਂ 400 ਵਾਰ ਕਾਲ ਕੀਤੀ ਹੋਊਗੀ ਇਸ ਬੰਦੇ ਨੂੰ, ਇਸ ਬੰਦੇ ਨੇ ਸਿਰਫ 2 ਵਾਰ ਫੋਨ ਚੱਕਿਆ ਮੇਰਾ 3 ਸਾਲਾਂ ਦੇ ਵਿੱਚ।
ਕੀ ਗਲਤੀ ਕੀ ਰਹੀ ਵੀ ਜਿਹੜੀ ਲਿਖਤ ਨਹੀਂ, ਤੁਸੀਂ ਕਹਿੰਦੇ ਵੀ ਜ਼ੁਬਾਨੀ ਹੁੰਦਾ, ਲਿਖਤ ਕਿਉਂ ਨਹੀਂ ਕੀਤੀ ਜਾਂਦੀ? ਲੀਗਲੀ ਕੋਈ ਅਸਾਈਨਮੈਂਟ ਬਣਾ ਕੇ ਕੁਝ ਲੀਗਲ ਕੋਈ ਚੀਜ਼ਾਂ ਬੈਠ ਕੇ ਕਿਤੇ ਟੇਬਲ ਤੇ ਕੀਤੀਆਂ ਕਿਉਂ ਨਹੀਂ ਜਾਂਦੀਆਂ ਵੀ ਲੀਗਲ ਸਾਈਨ ਕੀਤਾ ਜਾਵੇ ਕੁਝ
ਦੇਖੋ, ਲਿਖਤ ਨਹੀਂ, ਲਿਖਤ ਇਦਾਂ ਹੁੰਦੀ ਹੈ, ਇਹ ਬਾਹਰ ਬੈਠੇ ਹੋਏ ਆ, ਠੀਕ ਆ, ਇਹ ਇੱਥੇ ਆਉਂਦੇ ਆ 1 ਜਾਂ 2 ਜਾਂ 3 ਮੰਥ ਲਈ ਆਉਂਦੇ ਆ, ਜਿੱਦਾਂ 6 ਮੰਥ ਬਾਅਦ 2-3 ਮਹੀਨੇ ਲਈ ਆ ਗਏ, ਠੀਕ ਆ। ਤਾਂ ਪ੍ਰੋਬਲਮ ਇਹ ਆ ਕਿ ਲਿਖਤ ਕਿਸ ਚੀਜ਼ ਨਾਲ ਹੋਵੇ ਜੀ।
ਕੋਈ ਕੰਪਨੀ ਨਾਲ, ਕੋਈ ਜਿਹਦੇ ਨਾਮ ਤੇ ਕੋਈ ਰਜਿਸਟ੍ਰੇਸ਼ਨ ਆ, ਜਿਹੜੀ ਕੰਪਨੀ ਥਰੂ ਤੁਸੀਂ ਮਿਊਜ਼ਿਕ ਲੈਣਾ, ਗਾਣੇ ਲੈਣੇ ਨੇ।
ਨਹੀਂ ਦੇਖੋ, ਸਾਨੂੰ ਝਾਂਸਾ ਹੀ ਇੰਨਾ, ਦੇਖੋ ਪਤਾ ਕਿਆ, ਉਹ ਬੰਦਾ ਮੂੰਹ ਦਾ ਮਿੱਠਾ, ਤੁਸੀਂ ਉਹਦੇ ਨਾਲ ਫੋਨ ਤੇ ਗੱਲ ਕਰੋ, ਜੇ ਤੁਸੀਂ ਇੱਕ ਸਾਲ ਉਸ ਬੰਦੇ ਨਾਲ ਮਤਲਬ ਉਹ ਆਪ ਤੁਹਾਡੇ ਮੈਸੇਜ ਨਹੀਂ ਦੇਖ ਰਿਹਾ ਨਾ, ਉਹ ਗੱਲ ਹੀ ਇਦਾਂ ਕਰੂਗਾ ਕਿ ਤੁਸੀਂ ਪਿਛਲਾ ਸਾਰਾ ਭੁੱਲ ਜਾਓ। ਸੋ ਪ੍ਰੋਬਲਮ ਹੀ ਉੱਥੇ ਆਉਂਦੀ ਆ। ਉਹ ਬਹੁਤ ਮਿੱਠਾ, ਮੂੰਹ ਦਾ ਬਹੁਤ ਮਿੱਠਾ ਉਹ। ਐਟ the and ਉਹ ਬੰਦੇ ਨਾਲ ਸਾਡੀ ਹੁਣ ਲਾਸਟ 2 ਮੰਥ ਤੋਂ ਬਹਿਸ ਚੱਲ ਰਹੀ ਆ। ਮੈਂ ਲਾਈਵ ਹੋ ਕੇ ਇਹਨੂੰ ਕਿਹਾ, ਇਹ ਮੈਨੂੰ ਕਹਿੰਦੇ ਲੈ ਤੁਸੀਂ ਤਾਂ 7 ਲੱਖ ਹੀ ਲੈਣਾ, 50 ਲੱਖ ਦੀਆਂ ਤਾਂ ਤੁਸੀਂ ਸਾਨੂੰ ਗਾਲਾਂ ਕੱਢਤੀਆਂ। ਕਿ ਮਤਲਬ 3 ਸਾਲ ਵਾਲੀ ਹਰਾਸਮੈਂਟ ਨਹੀਂ ਦਿਖਦੀ, 50 ਲੱਖ ਦੀਆਂ ਗਾਲਾਂ ਦਿਖ ਗਈਆਂ ਇਸ ਬੰਦੇ ਨੂੰ। ਫਿਰ ਇਹ ਸਾਨੂੰ ਕਾਲ ਕਰ ਰਿਹਾ। ਮੈਂ ਇਸ ਬੰਦੇ ਨੂੰ ਮੈਂ ਕਿਹਾ ਵੀਰੇ, ਜੇ ਤੁਸੀਂ ਮੇਰਾ 400 ਵਾਰ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਮੇਰਾ ਫੋਨ ਨਹੀਂ ਚੱਕਿਆ ਨਾ, ਹੁਣ ਤੁਹਾਨੂੰ ਫੋਨ ਕਰਨ ਦਾ ਕੋਈ 1% ਵੀ ਫਾਇਦਾ ਨਹੀਂ ਹੈਗਾ। ਤੁਸੀਂ ਕਹੋਗੇ ਕਿ ਅਸੀਂ ਤੁਹਾਡੇ ਨਾਲ ਗਾਣੇ ਕਰਾਂਗੇ, ਮੈਂ ਕਿਹਾ ਇਹ ਕਦੇ ਵੀ ਪੋਸੀਬਲ ਨਹੀਂ ਹੋਊਗਾ, ਠੀਕ ਹੈ। ਗੁਰਵੀਰ ਨੂੰ ਕਹਿ ਦਿਓ ਮੇਰੇ ਨਾਲ ਗੱਲ ਕਰ ਲਵੇ, ਠੀਕ ਆ, ਕੋਈ ਪ੍ਰੋਬਲਮ ਨਹੀਂ। ਮੈਂ ਆਰਟਿਸਟ ਦੀ ਹਮੇਸ਼ਾ ਇੱਜ਼ਤ ਕਰਦਾ, ਉਹ ਵੀ ਆਰਟਿਸਟ ਆ, ਮੈਂ ਵੀ ਆਰਟਿਸਟ ਆ, ਬਟ ਆਰਟਿਸਟ ਨੂੰ ਆਰਟਿਸਟ ਨਾਲ ਗੱਲ ਹੀ ਨਹੀਂ ਕਰਨ ਦਿੱਤੀ ਜਾਂਦੀ।
ਆਰਟਿਸਟ ਨੂੰ ਆਰਟਿਸਟ ਦੀ ਕਦਰ ਨਹੀਂ ਰਹੀ ਤੁਹਾਨੂੰ ਲੱਗਦਾ ਅੱਜ ਦੇ ਦੌਰ 'ਚ?
ਨਹੀਂ, ਕਦਰ ਦੇਖੋ ਹੁੰਦੀ ਆ, ਬਟ ਵਿੱਚ ਜਿਹੜੇ ਪ੍ਰੋਡਿਊਸਰ ਹੁੰਦੇ ਆ ਨਾ, ਉਹ ਬੜੀ ਪ੍ਰੋਬਲਮ ਕ੍ਰੀਏਟ ਕਰਦੇ ਆ, ਉਹ ਗੱਲ ਹੀ ਨਹੀਂ ਕਰਨ ਦਿੰਦੇ ਆਰਟਿਸਟ ਦੀ ਆਰਟਿਸਟ ਨਾਲ, ਠੀਕ ਹੈ। ਜਾਂ ਤਾਂ ਮੈਂ ਵੀ ਕੋਈ ਮੈਨੇਜਰ ਕਹਾਂ ਕਿ ਠੀਕ ਆ ਬਾਈ, ਮੈਨੇਜਰ ਮੈਨੇਜਰ ਨਾਲ ਗੱਲ ਕਰ ਲਵੇ, ਠੀਕ ਆ, ਜਾਂ ਪ੍ਰੋਡਿਊਸਰ ਪ੍ਰੋਡਿਊਸਰ ਨਾਲ ਗੱਲ ਕਰ ਲੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਪਰ ਯਾਰ ਕਮ ਸੇ ਕਮ ਆਰਟਿਸਟ ਦੀ ਤਾਂ ਥੋੜੀ ਬਹੁਤੀ ਹੋਣਾ ਚਾਹੀਦਾ ਨਾ ਯਾਰ, ਚਲੋ ਵਾਰਤਾਲਾਪ ਕਿ ਹਾਂ ਭਾਜੀ ਆ ਇਦਾਂ ਕਰ ਲਈਏ ਜਾਂ ਇਦਾਂ ਕਰ ਲਈਏ, ਮਤਲਬ ਪ੍ਰੋਡਿਊਸਰ ਪ੍ਰੋਡਿਊਸਰ ਨਾਲ ਕਿੱਦਾਂ ਹੋਊਗੀ?
ਜਿਹੜੀ ਆਪਾਂ ਉੱਥੇ ਹੀ ਗੱਲ ਆ ਗਈ, ਜੇ ਲੀਗਲੀ ਕੁਝ ਲਿਖਤ ਹੋਈ ਹੋਵੇ ਤਾਂ ਉਹ ਤੁਸੀਂ ਕੋਰਟ ਜਾ ਸਕਦੇ ਹੋ, ਰਸਤੇ ਬੰਦ ਨੇ, ਕਿੰਨੇ ਤਰ੍ਹਾਂ ਦੇ ਰਸਤੇ ਨੇ।
ਭਾਜੀ ਦੇਖੋ, ਹਾਂ, ਫਿਰ ਲੀਗਲੀ ਤਾਂ ਫਿਰ ਕਾਕਾ ਜੀ ਦੀ ਵੀ ਲਿਖਤ ਹੋਈ ਹੋਈ ਸੀ, ਕਿਆ ਬਣਿਆ? ਕੀ ਲੀਗਲੀ ਤੁਸੀਂ ਕੀ ਕਰੋਗੇ? ਦੇਖੋ ਲੀਗਲੀ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ, ਕਿਆ 10 ਕਰੋੜ ਦਾ ਉਹਨਾਂ ਤੇ ਡੈਫਾਮੇਸ਼ਨ ਪਾਤਾ, ਕਿਆ ਉਹਨਾਂ ਕੋਲ ਲਿਖਤ ਹੈ ਨਹੀਂ? ਸਾਰੀ ਲਿਖਤ ਆ, ਕਿਉਂ ਨਹੀਂ ਆ? ਕਿਆ ਅਸੀਂ ਲਿਖਤ ਕਰਕੇ ਕੀ ਕਰਾਂਗੇ? ਉਹ ਬਾਹਰ ਬੈਠੇ ਆ, ਅਸੀਂ ਇੱਥੇ ਬੈਠੇ ਆ, ਕਿਆ ਕਰ ਲੋਗੇ ਤੁਸੀਂ? ਪ੍ਰੋਬਲਮ ਇਹੀ ਹੈ ਨਾ ਕਿ ਹੁਣ ਲਾਸਟ 2 ਮੰਥ ਤੋਂ ਅਸੀਂ ਗੱਲ ਨੂੰ ਨਿਬੇੜਨ ਤੱਕ ਸੀਗੇ। ਮੈਂ ਕਿਹਾ ਤੁਸੀਂ ਮੇਰੇ ਬ੍ਰਦਰ ਨਾਲ ਗੱਲ ਕਰ ਲਓ, ਕੋਈ ਪ੍ਰੋਬਲਮ ਨਹੀਂ। ਫਿਰ ਉਹਨਾਂ ਨੇ ਗੱਲ ਕੀਤੀ, ਪਹਿਲੇ 4-5 ਦਿਨ ਫੋਨ ਨਹੀਂ ਚੱਕਿਆ। ਫਿਰ ਮੈਂ ਉਹਨਾਂ ਨੂੰ ਮੈਸੇਜ ਕੀਤਾ, ਮੈਂ ਕਿਹਾ ਭਾਜੀ ਇਦਾਂ ਤਾਂ ਤੁਸੀਂ ਜੇ ਤੁਸੀਂ ਫੋਨ ਨਹੀਂ ਚੱਕੋਗੇ ਨਾ ਤਾਂ ਫਿਰ ਕਿੱਥੇ ਚੱਲ ਜਾਓਗੇ ਤੁਸੀਂ ਇਦਾਂ, ਜੇ ਮਤਲਬ ਗੱਲ ਹੀ ਨਹੀਂ ਕਰਨੀ ਤਾਂ, ਠੀਕ ਹੈ, ਕੀ ਹੋ ਜਾਊਗਾ ਫਿਰ? ਤੇ ਪ੍ਰੋਬਲਮ ਹੋਰ ਵਧੂਗੀ ਨਾ।
ਫਿਰ ਉਹਨਾਂ ਨੂੰ ਕਹਾਵਤਾਂ ਪਾਉਣ ਲੱਗ ਗਏ ਕਿ ਸਾਨੂੰ ਤਾਂ ਪਤਾ ਹੀ ਨਹੀਂ ਜੀ ਪੇਮੈਂਟ ਕਿੰਨੀ ਆਈ ਆ, ਤੁਸੀਂ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ। ਯਾਰ ਕੋਈ ਬੰਦਾ ਪੇਮੈਂਟ ਲੈ ਕੇ ਵੀ ਇੱਦਾਂ ਕਹਿ ਸਕਦਾ ਕਿ ਸਾਨੂੰ ਇਹ ਚੀਜ਼ ਨਹੀਂ ਪਤਾ ਕਿ ਤੁਹਾਡੇ ਵੱਲੋਂ ਕਿੰਨੀ ਪੇਮੈਂਟ ਆਈ ਹੋਈ ਆ। ਇਹ ਕਹਿ ਰਿਹਾ ਜੀ ਮੈਨੂੰ 4 ਜਾਂ 5 ਲੱਖ ਦਾ ਤਾਂ ਮੈਨੂੰ ਯਾਦ ਆ, ਅੱਛਾ ਬਾਕੀ ਯਾਦ ਨਹੀਂ ਹੈਗਾ। ਫਿਰ ਉਹ ਜਿਹੜੀ ਅਕਾਊਂਟ ਦੀ ਸਟੇਟਮੈਂਟ ਸੀਗੀ ਸਾਡੇ ਅਕਾਊਂਟ ਦੀ, ਤਾਂ ਉਹ ਅਸੀਂ ਫਿਰ ਥੋੜ੍ਹਾ ਜਿਹਾ ਕੀਤਾ ਕਿ ਯਾਰ ਕਿਹੜੇ ਅਕਾਊਂਟ 'ਚ ਇਸ ਬੰਦੇ ਨੂੰ ਪੇਮੈਂਟ ਕੀਤੀ ਆ, ਤਾਂ ਉਹ ਮਿਲ ਹੀ ਜਾਂਦੇ ਆ। ਦੇਖੋ ਜਿਨ੍ਹਾਂ ਨੇ ਫਿਰ ਅਸੀਂ ਪੇਮੈਂਟ ਕੀਤੀ ਆ, ਫਿਰ ਸਾਨੂੰ ਥੋੜ੍ਹਾ ਜ਼ੋਰ ਤਾਂ ਜ਼ਰੂਰ ਲਾਉਣਾ ਹੀ ਸੀਗਾ ਕਿ ਯਾਰ ਅਸੀਂ ਪੇਮੈਂਟ ਕਢਾਈਏ ਇਹਨਾਂ ਦੀ ਤਾਂ ਦੇਈਏ ਇਹਨਾਂ ਨੂੰ। ਬਟ ਉਹ ਐਟ the and ਫਿਰ ਉਹ ਬੰਦੇ ਨੇ ਮੈਸੇਜ ਸਾਨੂੰ ਕਰਤਾ ਕਿ ਤੁਸੀਂ ਦੇਖਣਾ ਤਾਂ ਫਿਰ ਸਿੱਧਾ ਹੀ ਦੇਖ ਲਓ, ਕਿ ਲਾਈਵ ਆ ਕੇ ਲਾਈਵ ਆਉਣ ਦਾ ਕੀ ਫਾਇਦਾ, ਮਤਲਬ ਦੇਖੋ ਇੱਥੋਂ ਤੱਕ ਉਹ ਬੰਦਾ ਸਾਨੂੰ ਕਹਿਣ ਡਿਆ।
ਮਤਲਬ
ਤਾਂ ਫਿਰ ਠੀਕ ਹੈ, ਫਿਰ ਅਸੀਂ ਵੀ ਕਹਿਤਾ ਮੈਸੇਜ, ਜਦੋਂ ਤੁਸੀਂ ਇੰਡੀਆ ਆਓ ਸਾਨੂੰ ਦੇਖ ਲਿਆ ਜੀ, ਜਸਟ ਤੁਸੀਂ ਫੋਨ ਕਰ ਦਿਓ ਸਾਨੂੰ ਕਿ ਭਾਜੀ ਅਸੀਂ ਇੰਡੀਆ ਆ ਗਏ ਹਾਂ, ਤੁਸੀਂ ਜਿਹੜੇ ਹਿਸਾਬ ਨਾਲ ਦੇਖਣਾ ਹੋਊਗਾ ਆਪਾਂ ਉਸ ਹਿਸਾਬ ਨਾਲ ਦੇਖ ਲਾਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਇੰਡਸਟਰੀ ਤੇ ਕਬਜ਼ਾ ਕੁਝ ਲੋਕਾਂ ਦਾ,
ਨਹੀਂ ਕਬਜ਼ਾ ਦੇਖੋ ਕੋਈ ਕਿਸੇ ਦੀ ਆਪਦੀ ਥੋੜ੍ਹੀ ਆ ਇੰਡਸਟਰੀ, ਪਰ ਚਲੋ ਵੱਡੇ ਮਗਰਮੱਛ ਹੈਗੇ ਆ।
ਪਰ ਜਿੱਦਾਂ ਇੱਦਾਂ ਵੱਡੇ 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 ਸਿੰਗਰਸ ਜਿਹੜੇ ਮਤਲਬ ਲੋਕਾਂ ਦੇ ਵਿੱਚ ਜਾਣੇ ਪਹਿਚਾਣੇ ਨਾਮ ਨੇ, ਉਹਨਾਂ ਦੀ ਮਿਹਨਤ ਬੋਲਦੀ ਆ, ਸਾਰਾ ਕੁਛ ਆ, ਇਹਦੇ ਬਾਵਜੂਦ ਉਹਨਾਂ ਨਾਲ ਇੱਕ ਟਾਈਮ ਤੋਂ ਬਾਅਦ ਇਹ ਹੁੰਦਾ ਵੀ ਉਹ ਅਣਗੌਲੇ ਰਹਿ ਜਾਂਦੇ ਨੇ ਜਾਂ ਉਹਨਾਂ ਨੂੰ ਚੁੱਪ ਕਰਾਉਣ ਲਈ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ।
ਨਹੀਂ ਦੇਖੋ ਹੁਣ ਤੁਸੀਂ ਇਹ ਦੇਖ ਹੀ ਰਹੇ ਹੋ ਚੁੱਪ ਕਰਾਉਣ ਲਈ ਕੀ ਕੀ ਨਹੀਂ ਹੋ ਰਿਹਾ। ਜਿਹੜੇ ਇੱਕ ਦੋ ਮੁੱਦੇ ਉੱਠੇ ਹੋਏ ਆ ਸਾਡੇ ਆਰਟਿਸਟਾਂ ਦੇ, ਚੁੱਪ ਕਰਾਉਣ ਲਈ ਆ ਨਾ ਉਹ। ਡੈਫਾਮੇਸ਼ਨ ਕਿਸੇ ਤੇ ਤੁਸੀਂ ਪਾ ਰਹੇ ਹੋ, ਚੁੱਪ ਕਰਾਉਣ ਲਈ ਆ। ਤੁਸੀਂ ਉਹਨੂੰ ਕਹਿ ਰਹੇ ਹੋ ਕਿ ਗਾਣਾ ਨਹੀਂ ਰਿਲੀਜ਼ ਕਰ ਸਕਦੇ, ਤਾਂ ਪ੍ਰੋਬਲਮ ਕਿਤੇ ਨਾ ਕਿਤੇ ਤਾਂ ਪ੍ਰੋਬਲਮ ਹੈਗੀ ਆ। ਕੋਈ ਉਹ ਵੀ ਛੋਟੇ ਆਰਟਿਸਟ ਨਹੀਂ, ਬਹੁਤ ਅੱਛੇ ਆਰਟਿਸਟ ਆ, ਬਹੁਤ ਅੱਛੀ ਲਿਖਤ ਆ ਉਹਨਾਂ ਦੀ, ਬੜੇ ਗਾਣੇ ਵੀ ਉਹਨਾਂ ਨੇ ਦਿੱਤੇ ਹੋਏ ਆ। ਬਟ ਪ੍ਰੋਬਲਮ ਕਿਤੇ ਨਾ ਕਿਤੇ ਇੱਥੇ ਆ ਜਾਂਦੀ ਆ ਕਿ ਸਾਡੇ ਆਰਟਿਸਟ ਹੀ ਆਰਟਿਸਟ ਦੀ ਕਦਰ ਨਹੀਂ ਕਰਦੇ। ਪ੍ਰੋਬਲਮ ਇੱਥੇ ਆ ਜਾਂਦੀ ਹੈ। ਇਹਨਾਂ ਨੂੰ ਸਮਝਣਾ ਚਾਹੀਦਾ ਕਿ ਯਾਰ ਜੇ ਅਸੀਂ ਕੋਆਰਡੀਨੇਸ਼ਨ ਨਹੀਂ ਕਰਾਂਗੇ ਤਾਂ ਕੰਮ ਸਿਰੇ ਨਹੀਂ ਲੱਗੂਗਾ। ਪਹਿਲਾਂ ਪ੍ਰੋਡਿਊਸਰ ਨਾਲ ਗੱਲ ਕਰੋ, ਫਿਰ ਪ੍ਰੋਡਿਊਸਰ ਉਸ ਨੂੰ ਕਹੂਗਾ, ਫਿਰ ਆਰਟਿਸਟ ਜਿਹੜਾ ਹੈਗਾ ਮਿਊਜ਼ਿਕ ਫਿਰ ਪ੍ਰੋਡਿਊਸਰ ਨੂੰ ਕਹੂਗਾ, ਫਿਰ ਪ੍ਰੋਡਿਊਸਰ ਦਾ ਟਾਈਮ ਲੱਗੂਗਾ, ਉਹ ਆਰਟਿਸਟ ਨੂੰ ਕਹੂਗਾ। ਮਤਲਬ ਇਹ ਕਿੱਥੋਂ ਦਾ? ਤੁਸੀਂ ਸਿੱਧੀ ਕਿਉਂ ਨਹੀਂ ਗੱਲ ਕਰਦੇ ਕਿ ਭਾਜੀ ਆਹ ਇੱਦਾਂ ਕਰਕੇ ਆਪਾਂ ਇੱਦਾਂ ਕਰ ਲਈਏ?
ਕੋਈ ਚੋਰ ਮੋਰੀਆਂ ਰੱਖਣ ਵਾਸਤੇ ਹੁੰਦਾ ਇਹ ਜਿਹੜਾ ਇੱਦਾਂ ਗੈਪ।
ਤੇ ਚੋਰ ਮੋਰੀਆਂ ਹੀ ਆ ਫਿਰ। ਹੁਣ ਗੁਰ ਸਿੱਧੂ ਨੂੰ ਨਹੀਂ ਪਤਾ ਕਿ ਅਸੀਂ ਪੈਸੇ ਲਏ ਹੋਏ, ਅਸੀਂ ਇਹਨਾਂ ਦੇ ਗਾਣੇ ਦੇਣੇ ਆ। ਖੁਦ ਤਾਂ ਇਹ ਇੱਕ ਮਹੀਨੇ ਦੇ ਵਿੱਚ 4-4 ਗਾਣੇ ਕਰਦੇ ਆ ਜਾਂ 5-5 ਗਾਣੇ ਆਉਂਦੇ ਇਹਨਾਂ ਦੇ। ਸਾਡੇ 5 ਗਾਣੇ ਦੇਣ ਲੱਗਿਆਂ 3 ਸਾਲ ਲੱਗ ਗਏ ਭਾਜੀ। ਫਿਰ ਡਿਸਟ੍ਰੀਬਿਊਟਰ ਦਾ ਵੀ ਰੋਲਾ ਹੁੰਦਾ ਨਾ ਕਿ ਅਸੀਂ
ਕਦੇ ਕੋਈ ਡਾਟਾ ਇੱਧਰ ਉੱਧਰ ਹੋ ਗਿਆ ਹੋਊ, 100 ਚੀਜ਼ਾਂ ਹੋ ਜਾਂਦੀਆਂ,
ਉਹ ਡਾਟਾ ਦੇਖੋ ਪਤਾ ਕੀ ਆ, 2024 ਦੇ ਵਿੱਚ ਡਾਟੇ ਵਾਲੀ ਗੱਲ ਸੀਗੀ ਸਾਡੀ, ਜਿੱਥੋਂ ਫਿਰ ਕਲੇਸ਼ ਜ਼ਿਆਦਾ ਹੋਇਆ ਕਿ ਮੈਂ ਇਹਨਾਂ ਤੋਂ ਮਾਸਟਰ ਮੰਗਿਆ, ਇਹ ਕਹਿੰਦੇ ਜੀ ਉਹ ਡਾਟਾ ਹੀ ਕਰਪਟ ਹੋ ਗਿਆ ਤੁਹਾਡੇ ਵਾਲੇ ਗਾਣੇ ਦਾ।
ਹੋ ਵੀ ਸਕਦਾ।
ਕਿਉਂ ਹੋ ਸਕਦਾ? ਤੁਹਾਡੇ ਗਾਣੇ ਸਹੀ ਆ, ਸਾਡੇ ਗਾਣਿਆਂ ਦਾ ਡਾਟਾ ਕਰਪਟ ਹੋ ਗਿਆ। ਅਸਲ ਵਿੱਚ ਇਹ ਲੈ ਕੇ ਹੀ ਨਹੀਂ ਆਏ ਸੀਗੇ ਮੇਰਾ ਡਾਟਾ। ਕਰਪਟ ਵਾਲੀ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ। ਜੇ ਤੁਸੀਂ ਕਿਸੇ ਚੀਜ਼ ਦੇ ਵਿੱਚ ਡਾਟਾ ਪਾ ਰਹੇ ਹੋ।
ਮਤਲਬ ਥੋੜ੍ਹਾ ਖੋਲ੍ਹ ਕੇ ਦੱਸੋ ਕੀ ਗੱਲ ਕੀ ਹੋਈ ਉਹਨਾਂ ਦਿਨਾਂ 'ਚ, ਜਦੋਂ ਤੁਸੀਂ ਕਹਿੰਦੇ ਹੋ ਵੀ ਸ਼ੁਰੂ ਹੋਇਆ ਉਦੋਂ ਮਾਮਲਾ।
ਨਹੀਂ ਨਹੀਂ, ਦੇਖੋ, ਉਹ ਗੱਲ ਤਾਂ ਇਦਾਂ ਹੋਈ ਸੀ ਨਾ ਕਿ ਗੁਰ ਸਿੱਧੂ ਦੀ ਸਿਸਟਰ ਦਾ ਵਿਆਹ ਸੀਗਾ। ਇਸ ਬੰਦੇ ਦਾ ਮੈਨੂੰ ਕਾਲ ਆਉਂਦਾ ਕਿ ਮੈਂ ਇਹਨੂੰ ਮੈਸੇਜ ਕੀਤੇ ਹੋਏ ਸੀ ਕਿ ਮੈਂ ਕਿਹਾ ਭਾਜੀ ਯਾਰ ਗਾਣਾ ਤਾਂ ਦੇ ਦਿਓ ਹੁਣ, ਕਮ ਸੇ ਕਮ ਮਾਸਟਰ ਤਾਂ ਦੇ ਦਿਓ ਸਾਨੂੰ। ਇਹ ਬੰਦੇ ਦਾ ਕਾਲ ਆਉਂਦਾ, ਮੈਂ ਕਿਹਾ ਸ਼ਾਇਦ ਮੈਨੂੰ ਕਹੂਗਾ ਕਿ ਆਹ ਮਾਸਟਰ ਮੈਂ ਭੇਜ ਦਿੱਤਾ, ਦੇਖ ਲਓ ਮੈਂ ਤੁਹਾਨੂੰ ਭੇਜ ਰਿਹਾ। ਇਸ ਬੰਦੇ ਦਾ ਮੈਨੂੰ ਕਾਲ ਆਉਂਦਾ ਕਿ ਬੜੀ ਵੱਡੀ ਪ੍ਰੋਬਲਮ ਹੋ ਗਈ ਕਿ ਜਿਹੜਾ ਅਸੀਂ ਡਾਟਾ ਲੈ ਕੇ ਆਏ ਸੀਗੇ ਨਾ, ਉਹ ਕਰਪਟ ਹੋ ਗਿਆ। ਫਿਰ ਮੈਨੂੰ ਥੋੜ੍ਹੀ ਜਿਹੀ ਉਹ ਰਹੀ ਯਾਰ ਕਿ ਮਤਲਬ ਮੇਰਾ ਹੀ ਡਾਟਾ ਕਰਪਟ ਹੋਣਾ ਸੀਗਾ, ਜਾਂ ਤਾਂ ਕਹਿੰਦਾ ਕਿ ਭਾਜੀ ਅਸੀਂ ਜਿੰਨਾ ਡਾਟਾ ਲੈ ਗਏ ਸਾਰਾ ਕਰਪਟ ਹੋ ਗਿਆ ਤੇ ਉਹਦੇ 'ਚ ਤੁਹਾਡਾ ਵੀ ਗਾਣਾ ਸੀਗਾ, ਤਾਂ ਮੈਂ ਕਿਤੇ ਨਾ ਕਿਤੇ ਉਹ ਚੀਜ਼ ਮੰਨਦਾ, ਬਟ ਮੇਰਾ ਇਕੱਲੇ ਦਾ ਗਾਣਾ ਕਰਪਟ ਹੋਣਾ ਤਾਂ ਉਹ ਮੈਨੂੰ ਕੋਈ ਸਹੀ ਨਹੀਂ ਲੱਗਿਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕੋਈ ਨਹੀਂ, ਫਿਰ ਆਪਾਂ ਦੇਖਦੇ ਹਾਂ ਹੁਣ ਕਰਨਾ ਕੀ ਆ। ਉੱਥੋਂ ਚਲਦੀ ਚਲਦੀ ਫਿਰ ਚਲੋ 1-2 ਮਹੀਨੇ ਫਿਰ ਠੰਡਾ ਰਿਹਾ ਕੰਮ, ਠੀਕ ਆ। ਕਿਤੇ ਨਾ ਕਿਤੇ ਬੰਦਾ ਇਹ ਕਹਿੰਦਾ ਚੱਲ ਠੀਕ ਆ ਯਾਰ, ਤੂੰ ਜੋ ਵੀ ਆ ਦੇ ਸਾਨੂੰ, ਬਟ ਨਹੀਂ, ਉਹ ਬੰਦੇ ਨੇ ਉਦੋਂ ਪਹਿਲਾਂ ਵੀ 10 ਮਹੀਨੇ ਨਹੀਂ ਰਿਵਰਟ ਕੀਤਾ। ਉਦੋਂ ਬਾਅਦ ਫਿਰ ਹਾਂਜੀ ਜਾ ਰਹੇ ਹਾਂ ਜੀ, ਭੇਜ ਰਹੇ ਹਾਂ ਜੀ, ਸਟੂਡੀਓ ਜਾ ਰਹੇ ਹਾਂ। ਤਾਂ ਸਾਡੇ ਕੋਲ ਤਾਂ ਸਾਰੀ ਚੈਟ ਆ ਕਿ ਹਾਂ ਕੀ ਕੀ ਇਹ ਬੰਦੇ ਨੇ ਸਾਨੂੰ ਦੱਸਿਆ। ਫਿਰ ਸਾਡਾ ਜੋ ਜਨਵਰੀ ਤੋਂ ਬਾਅਦ ਅੱਜ ਤੱਕ ਲੈ ਕੇ ਫਿਰ ਆਪਾਂ ਇਸ ਬੰਦੇ ਨੂੰ ਸੁਣਾਈਆਂ ਵੀ ਆ, ਇਸ ਬੰਦੇ ਨੂੰ ਆਪਾਂ ਕਿਹਾ ਵੀ ਆ ਕਿ ਜੋ ਤੂੰ ਸਾਡੇ ਨਾਲ 3 ਸਾਲ ਜੋ ਸਾਡੇ ਖਰਾਬ ਕੀਤੇ ਆ, ਆਪਾਂ ਉਹਦਾ ਹਿੱਸਾ ਜਿਹੜਾ ਹਿਸਾਬ ਕਿਤਾਬ ਆ ਨਾ, ਉਹ ਜ਼ਰੂਰ ਲੈਣਾ ਆਪਾਂ, ਠੀਕ ਆ। ਚਾਹੇ ਉਹ ਸਾਨੂੰ ਕੇਸ ਕਰਨਾ ਪਵੇ, ਚਾਹੇ ਜੋ ਮਰਜ਼ੀ ਕਰਨਾ ਪਵੇ, ਠੀਕ ਆ, ਆਪਾਂ ਉਹ ਜ਼ਰੂਰ ਜ਼ਰੂਰ ਹਿਸਾਬ ਕਿਤਾਬ ਲਵਾਂਗੇ। ਐਟ the and ਉਹ ਫਿਰ ਬੰਦਾ ਮੈਨੂੰ ਮੈਸੇਜ ਕਰਦਾ ਕਿ ਫਿਰ ਭਾਜੀ ਇੱਦਾਂ ਲਾਈਵ ਲੂਈਵ ਜਾ ਕੇ ਤਾਂ ਕੁਛ ਨਹੀਂ ਹੋਣਾ, ਮਤਲਬ ਜਾਣ ਦਾ ਕੋਈ ਫਾਇਦਾ ਨਹੀਂ ਲਾਈਵ ਲੂਈਵ, ਠੀਕ ਹੈ, ਫਿਰ ਆਪਾਂ ਸਿੱਧਾ ਹੀ ਦੇਖ ਲੈਂਦੇ ਹਾਂ। ਫਿਰ ਅਸੀਂ ਵੀ ਕਹਿਤਾ ਠੀਕ ਹੈ ਭਾਜੀ, ਆਪਾਂ ਸਿੱਧਾ ਹੀ ਦੇਖ ਲੈਂਦੇ ਹਾਂ, ਤੁਸੀਂ ਜੋ ਵੀ ਆ ਸਾਨੂੰ ਦੱਸ ਦਿਓ, ਜਦੋਂ ਤੁਸੀਂ ਇੰਡੀਆ ਆਓ ਆਪਾਂ ਸਿੱਧਾ ਦੇਖ ਲਾਂਗੇ, ਕੋਈ ਗੱਲ ਨਹੀਂ।
ਪੈਸਿਆਂ ਦਾ ਰੌਲਾ ਕਿੰਨੇ ਪੈਸਿਆਂ ਦਾ ਤੁਹਾਨੂੰ ਲੱਗਦਾ ਵੀ ਜਿਹੜਾ ਖਰਚੇ ਦਾ?
ਨਹੀਂ, ਦੇਖੋ, ਗੱਲ ਪੈਸਿਆਂ ਦੇ ਰੋਲੇ ਦੀ ਨਹੀਂ ਹੈਗੀ, ਗੱਲ ਇਹ ਆ ਸਾਡੇ 3 ਸਾਲ ਖਰਾਬ ਕੀਤੇ।
ਹੂੰ ਹੂੰ
ਗੱਲ ਦੇਖੋ, ਨੋ ਮੈਟਰ ਸਾਡਾ ਡਿਸਟ੍ਰੀਬਿਊਟਰ ਨਾਲ ਵੀ ਦੇਖੋ, ਆਫ ਕੋਰਸ ਜੇ ਅਸੀਂ ਡਿਸਟ੍ਰੀਬਿਊਟਰ ਤੋਂ ਪੈਸੇ ਲਏ ਆ, ਜੋ ਸਾਨੂੰ ਕਰੋੜਾਂ ਰੁਪਏ ਦਿੰਦੇ ਆ, ਤਾਂ ਸਾਨੂੰ ਰਿਵਰਟ ਬੈਕ ਵੀ ਤਾਂ ਦੇਣਾ ਹੁੰਦਾ ਨਾ।
ਹੂੰ
ਕੋਈ ਇਹਨਾਂ ਦੇ 7 ਲੱਖ ਉਹ ਨਹੀਂ ਹੈਗੀ, ਜਿਹੜੇ 7 ਲੱਖ ਦੇ ਇਹਨਾਂ ਨੇ ਸਾਨੂੰ 5 ਗਾਣੇ ਦਿੱਤੇ, ਠੀਕ ਆ, ਇਹ ਤਾਂ ਭਾਜੀ ਗਾਣੇ ਤੱਕ ਨਹੀਂ ਸ਼ੇਅਰ ਕਰਦੇ। ਪ੍ਰੋਬਲਮ ਕੋਈ ਉਹ ਨਹੀਂ ਹੈਗੀ ਕਿ ਗਾਣੇ ਕੀ ਪੈਸਿਆਂ ਦੀ ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਇਹ ਹੈ ਕਿ ਸਾਨੂੰ ਜੇ ਇਹੀ ਗਾਣੇ 2 ਮੰਥ ਦੇ ਵਿੱਚ ਇਹਨਾਂ ਨੇ ਦਿੱਤੇ ਹੁੰਦੇ 2022 ਦੇ ਵਿੱਚ, ਅੱਜ 2025 ਆ, ਉਹਨਾਂ ਗਾਣਿਆਂ ਦੀ ਇਨਕਮ ਕਿੰਨੀ ਹੋਣੀ ਸੀਗੀ? ਅਸੀਂ ਜਿੰਨੇ ਪੈਸੇ ਲਏ ਆ ਸਾਡੇ ਰਿਕਵਰ ਹੋਣੇ ਸੀਗੇ। ਫਿਰ ਸਾਡੇ ਜਿਹੜਾ ਫਸਟ ਡਿਸਟ੍ਰੀਬਿਊਟਰ ਆ, ਸਾਡੀ ਉਹਨਾਂ ਨਾਲ ਵੀ ਲੜਾਈ ਹੋਈ। ਫਿਰ ਅਸੀਂ ਦੂਜੇ ਡਿਸਟ੍ਰੀਬਿਊਟਰ ਨਾਲ ਗੱਲ ਕੀਤੀ ਕਿ ਭਾਜੀ ਇੱਦਾਂ ਇੱਦਾਂ ਆਪਾਂ ਡੀਲ ਕਰ ਲਈਏ, ਠੀਕ ਆ। ਫਿਰ ਸਾਡੀ ਹੁਣ ਉੱਥੇ ਵੀ ਪ੍ਰੋਬਲਮ ਆ, ਕਿਉਂਕਿ ਦੇਖੋ ਐਟ the and ਤਾਂ ਤੁਹਾਡਾ ਕੰਟੈਂਟ ਹੀ ਆ, ਜੇ ਤੁਸੀਂ ਕੰਟੈਂਟ ਉਹਨਾਂ ਨੂੰ ਦੋਗੇ ਤਾਂ ਹੀ ਕੰਮ ਤੁਹਾਡਾ ਅੱਗੇ ਚੱਲੂਗਾ ਨਾ, ਕਿਉਂਕਿ ਐਗਰੀਮੈਂਟ ਹੁੰਦੇ ਆ ਹਰ ਇੱਕ ਪਰਸਨ ਦੇ।
ਕਿਉਂਕਿ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਉਹਨਾਂ ਨਾਲ ਐਗਰੀਮੈਂਟ ਹੁੰਦੇ ਆ। ਸੋ ਪ੍ਰੋਬਲਮ ਉੱਥੇ ਆ ਜਾਂਦੀ ਹੈ ਫਿਰ ਐਟ ਦੀ। ਹੁਣ ਜੇ ਸਾਡੀ ਇਹਨਾਂ ਨਾਲ ਵੀ ਖਰਾਬ ਹੋਊਗੀ, ਫਿਰ ਤਾਂ ਥਰਡ ਪਾਰਟੀ ਰਹਿ ਗਈ ਐਜ਼ ਆ ਜਿੱਦਾਂ ਸਕਾਈ ਡਿਜੀਟਲ ਆ, ਫਿਰ ਸਾਨੂੰ ਥਰਡ ਪਾਰਟੀ ਤੇ ਕੰਮ ਕਰਨਾ ਪਊਗਾ ਨਾ। ਆਰਟਿਸਟ ਦੇ ਪੱਲੇ ਕੀ ਆ? ਕੁਛ ਨਹੀਂ ਹੈਗਾ। ਫਿਰ ਉਹੀ ਕਾਕਾ ਜੀ ਤਰ੍ਹਾਂ ਕਿ 30% ਬਚ ਜੂਗਾ ਜਾਂ 40 ਬਚ ਜੂਗਾ, ਐਕਸਲ ਸ਼ੀਟਾਂ ਜਿਹੜੀਆਂ ਹੈਗੀਆਂ ਐਡਿਟ ਹੋ ਕੇ ਸਾਨੂੰ ਦਿੰਦੇ ਆ। ਸੋ ਕਿਤੇ ਨਾ ਕਿਤੇ ਬੜੀਆਂ ਵੱਡੀਆਂ ਪ੍ਰੋਬਲਮਸ ਨੇ। ਅਸੀਂ ਕਹਿੰਦੇ ਆਰਟਿਸਟਾਂ ਕੋਲ ਬਹੁਤ ਪੈਸਾ, ਆਰਟਿਸਟਾਂ ਕੋਲ ਤਾਂ ਕੁਛ ਬਚਦਾ ਹੀ ਨਹੀਂ, ਸਾਰੇ ਤਾਂ ਵਿੱਚ ਹੀ ਖਾ ਜਾਂਦੇ ਆ 30 30 40 40%।
ਹੁਣ ਮਾਮਲਾ ਕਿੱਥੇ ਖੜਾ? ਤੁਹਾਨੂੰ ਹੁਣ ਕੀ ਕੋਈ ਹੋਪ ਲੱਗਦੀ ਹੈ, ਜਿੱਦਾਂ ਤੁਸੀਂ ਹੁਣ ਬਾਹਰ ਵੀ ਆਏ ਹੋ ਸੋਸ਼ਲ ਮੀਡੀਆ ਤੇ?
ਨਹੀਂ, ਮੈਨੂੰ ਕੋਈ ਹੋਪ ਨਹੀਂ। ਦੇਖੋ, ਜਿਹੜੇ ਬੰਦੇ ਨੇ 3 ਸਾਲ ਨਹੀਂ ਦਿੱਤੇ, ਫਿਰ ਵੀ ਅਸੀਂ ਕਿਤੇ ਨਾ ਕਿਤੇ ਇਹਨਾਂ ਨਾਲ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰਦੇ, ਬਟ ਉਹ ਬੰਦਾ ਸਾਨੂੰ ਅੱਗੋਂ ਐਟੀਟਿਊਡ ਦਿਖਾ ਰਿਹਾ, ਦੇਖਣਾ ਜਾਂ ਲਾਈਵ ਹੋਣ ਦਾ ਕੀ ਫਾਇਦਾ ਯਾਰ। ਜੇ ਮੈਂ ਲਾਈਵ ਹੀ ਹੋਣਾ ਹੁੰਦਾ, ਮੈਂ ਅੱਜ ਤੋਂ 5-6 ਸਾਲ ਪਹਿਲਾਂ ਹੋ ਜਾਂਦਾ, ਜਿਹਦੇ ਨਾਲ ਮਰਜ਼ੀ ਕੰਟਰੋਵਰਸੀ ਕਰ ਲੈਂਦਾ। ਕਿੰਨੇ ਆਰਟਿਸਟ ਚੱਲੇ ਆ, ਜਿੱਦਾਂ ਬੜਿਆਂ ਨੇ ਕੀਤੀਆਂ ਨੇ, ਇਸ 'ਚ ਕੋਈ ਪ੍ਰੋਬਲਮ ਨਹੀਂ, ਅਸੀਂ ਉਹਨਾਂ ਨਾਲ ਕਰ ਲੈਂਦੇ।
ਕੱਲ੍ਹ ਨੂੰ ਤੁਹਾਡੇ ਤੇ ਵੀ ਕਹਿ ਸਕਦਾ ਕੋਈ ਵੀ ਜਾਣਬੁੱਝ ਕੇ ਕੰਟਰੋਵਰਸੀ ਬਣਾ ਰਹੇ ਆ।
ਨਹੀਂ, ਦੇਖੋ, ਮੈਂ ਤਾਂ ਇਸ ਚੀਜ਼ ਦੇ ਵਿੱਚ ਬਲੀਵ ਨਹੀਂ ਕਰਦਾ। ਦੇਖੋ, ਕੰਟਰੋਵਰਸੀ, ਮੈਂ ਉਹੀ ਚੀਜ਼ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਜੇ ਅਸੀਂ ਕੰਟਰੋਵਰਸੀ ਕਰਨੀ ਹੁੰਦੀ ਤਾਂ ਅੱਜ ਤੋਂ 6 ਸਾਲ ਪਹਿਲਾਂ ਹੀ ਅਸੀਂ ਕਿਸੇ ਵੱਡੇ ਆਰਟਿਸਟ ਦੇ ਨਾਲ ਕੰਟਰੋਵਰਸੀ ਕਰ ਲੈਂਦੇ।
ਪਰ ਗੁਰ ਸਿੱਧੂ ਵੀ ਤਾਂ ਵੱਡਾ ਨਾਮ ਹੈ।
ਨਹੀਂ, ਗੁਰ ਸਿੱਧੂ ਤਾਂ ਹੁਣ ਆਇਆ, 2 ਸਾਲਾਂ ਤੋਂ ਹੀ ਆਇਆ। ਮੈਂ ਲਾਸਟ 7 ਸਾਲਾਂ ਤੋਂ ਗੱਲ ਕਰ ਰਿਹਾ ਆਮ, ਮੈਂ ਲਾਸਟ 7-8 ਸਾਲਾਂ ਤੋਂ ਆ ਮੈਂ ਇੰਡਸਟਰੀ ਦੇ ਵਿੱਚ। ਜੇ ਅਸੀਂ ਕੰਟਰੋਵਰਸੀ ਕਰਨੀ ਆਉਂਦੀ ਆ ਤਾਂ ਅਸੀਂ ਜਿਸ ਨਾਲ ਮਰਜ਼ੀ ਕਰ ਲੈਂਦੇ, ਬਟ ਮੈਂ ਬੜਾ ਪੋਲਾਈਟਲੀ ਬੰਦਾ, ਮੈਂ ਬੜਾ ਥੋੜ੍ਹਾ ਸੋਚ ਕੇ ਬੋਲਦਾ ਕਿ ਮੈਂ ਇੰਟਰਵਿਊਜ਼ ਵੀ ਜਿਹੜੀਆਂ ਹੈਗੀਆਂ ਬਹੁਤ ਘੱਟ ਕਰਦਾ। ਠੀਕ ਹੈ, ਤੁਸੀਂ ਲਾਸਟ ਦੇਖਿਆ ਹੀ ਹੋਣਾ, ਮੈਂ 6 ਸਾਲ 6.5 ਸਾਲ ਕੋਈ ਇੰਟਰਵਿਊ ਨਹੀਂ। ਕਿ ਠੀਕ ਹੈ ਯਾਰ, ਆਪਣਾ ਕੰਮ ਕਰੋ, ਸਾਨੂੰ ਆਪਣੇ ਕੰਮ ਨਾਲ ਐਟ the and ਤਾਂ ਸਾਨੂੰ ਰੋਜੀ ਰੋਟੀ ਤਾਂ ਕੰਮ ਨੇ ਦੇਣੀ ਆ। ਜੇ ਸਾਡਾ ਕੰਮ ਹੀ ਨਹੀਂ ਬਾਹਰ ਆਊਗਾ, ਜੇ ਇੱਦਾਂ ਹੀ ਇਹ ਸਾਡੇ ਗਾਣੇ ਜਿਹੜੇ ਆ ਨਹੀਂ ਦੇਣਗੇ, ਤਾਂ ਉਸ ਵਿੱਚ ਬੜੀ ਵੱਡੀ ਪ੍ਰੋਬਲਮ ਆ ਸਾਡੇ ਲਈ।
ਤੁਸੀਂ ਵੱਡੇ ਆਰਟਿਸਟ ਹੋ, ਕਾਕਾ, ਸ਼੍ਰੀ ਬਰਾੜ, ਸੁਨੰਦਾ ਸ਼ਰਮਾ ਵੱਡੇ ਨਾਮ ਆ। ਜਿਹੜੇ ਜੂਨੀਅਰ ਨੇ, ਜਿਹੜੇ ਹਜੇ ਉੱਭਰਨੇ ਆ, ਜਿਹੜੇ ਆਉਣੇ ਆ, ਉਹਨਾਂ ਦੀ ਤਾਂ ਫਿਰ ਕੋਈ ਹਾਲਤ ਨਹੀਂ, ਉਹਨਾਂ ਦੀ ਤਾਂ ਕੋਈ ਪੁੱਛਗਿੱਛ ਨਹੀਂ।
ਨਹੀਂ, ਦੇਖੋ, ਸਾਡੀ ਇੰਡਸਟਰੀ ਦੇ ਵਿੱਚ ਜਿਹੜਾ ਨਾ ਜਿਹੜੇ ਛੋਟੇ ਆਰਟਿਸਟ ਆ, ਉਹ ਵਿਚਾਰੇ ਇਹਨਾਂ ਤੱਕ ਤਾਂ ਵੈਸੇ ਵੀ ਨਹੀਂ ਪਹੁੰਚਦੇ। ਠੀਕ ਹੈ, ਹੁਣ ਜੇ 3-3 4-4 ਲੱਖ ਰੁਪਇਆ ਜੇ ਮਿਊਜ਼ਿਕ ਦਾ ਲੈਂਦੇ ਆ, ਤਾਂ ਉਹ ਛੋਟੇ ਆਰਟਿਸਟ ਲਈ ਤਾਂ ਬੜੀ ਵੱਡੀ ਪ੍ਰੋਬਲਮ ਆ। ਤਾਂ ਅਸੀਂ ਤਾਂ ਇਹੀ ਕਹਾਂਗੇ ਕਿ ਯਾਰ ਤੁਸੀਂ ਇਹਨਾਂ ਨਾਲ ਐਗਰੀਮੈਂਟ ਕਰੋ। ਪਹਿਲੀ ਗੱਲ ਤਾਂ ਯਾਰ ਇਹ ਜਿਹੇ ਬੰਦੇ ਨਾਲ ਕੰਮ ਹੀ ਨਹੀਂ ਕਰਨਾ ਚਾਹੀਦਾ ਸਾਨੂੰ, ਜਿਹੜਾ ਬੰਦਾ ਐਡਾ ਹਰਾਸਮੈਂਟ ਕਰੇ ਯਾਰ, 11-11 ਮਹੀਨੇ ਫੋਨ ਨਹੀਂ ਚੱਕਣਾ। ਹਾਲਾਂਕਿ ਅਸੀਂ ਦੇਖਦੇ ਹਾਂ ਫੋਨ ਅਸੀਂ 2 ਮਿੰਟ ਵੀ ਨਹੀਂ ਸਾਈਡ ਕਰਦੇ, ਸਾਨੂੰ ਪਤਾ ਹੁੰਦਾ ਹੈ ਜਿਸ ਬੰਦੇ ਦਾ, ਚਲੋ ਬੰਦਾ ਸੁੱਤਾ ਹੋਵੇ 2-4 ਘੰਟੇ ਤਾਂ ਨੋ ਪ੍ਰੋਬਲਮ, ਉਸ ਤੋਂ ਬਾਅਦ ਤਾਂ ਉੱਠਦਾ ਹੀ ਆ, ਮੈਸੇਜ ਤਾਂ ਦੇਖਦਾ ਹੀ ਆ ਬੰਦਾ। ਫਿਰ ਐਟ the and ਉਹੀ ਐਕਸਕਿਊਜ਼ ਹੁੰਦੇ ਆ ਜੀ, ਸਾਡਾ ਨੰਬਰ ਚੇਂਜ ਸੀਗਾ, ਅਸੀਂ ਹੋਰ ਕਿਸੇ ਨੰਬਰ 'ਤੇ ਕਰ ਰਹੇ ਸੀਗੇ ਅਤੇ ਇਹ ਨੰਬਰ ਅਸੀਂ ਹੁਣ ਦੇਖਿਆ। ਹੁਣ ਜਿਹੜੇ ਮੈਸੇਜ ਆ ਰਹੇ ਆ ਉਹਦੇ 'ਤੇ ਤਾਂ ਤੁਹਾਨੂੰ ਟਿਕ ਜਾ ਰਹੇ ਆ, ਡਬਲ ਟਿਕਿੰਗ ਜਾ ਰਹੀ ਆ WhatsApp 'ਤੇ, ਫਿਰ ਤੁਸੀਂ ਐਕਸਕਿਊਜ਼ ਵੀ ਬਣਾ ਰਹੇ ਹੋ ਕਿ ਹਾਂਜੀ ਸਾਨੂੰ ਮੈਸੇਜ ਨਹੀਂ ਦਿਖੇ, 11-11 ਮੰਥ ਮੈਸੇਜ ਨਹੀਂ ਦਿਖੇ। ਫਿਰ ਤੁਹਾਨੂੰ ਰਿਵਰਟ ਵੀ 8-8 ਦਿਨਾਂ ਬਾਅਦ ਕਰਨਾ ਜਾਂ ਤੀਜੇ ਦਿਨ ਕਰਨਾ, ਤਾਂ ਉਹ ਕਿਤੇ ਨਾ ਕਿਤੇ ਪ੍ਰੋਬਲਮ ਕ੍ਰੀਏਟ ਕਰਦੀਆਂ ਹਰ ਇੱਕ ਇਨਸਾਨ ਨੂੰ। ਤਾਂ ਕਿਤੇ ਨਾ ਕਿਤੇ ਫਿਰ ਇੱਦਾਂ ਵੀ ਹੁੰਦਾ ਯਾਰ ਕਿ ਨਹੀਂ ਯਾਰ, ਆਪਣੀ ਇਹਨਾਂ ਨਾਲ ਨਹੀਂ ਜੰਮਣੀ।
ਜੀ।
ਸੋ ਉਹੀ ਚੀਜ਼ਾਂ।
ਆਖਰੀ ਸਵਾਲ ਆ ਕਿ ਹੁਣ ਕੀ ਮਤਲਬ ਤੁਹਾਡੇ ਵੱਲੋਂ ਕੀ ਹੈ, ਮਤਲਬ ਕੀ ਸੋਚਿਆ ਅੱਗੇ ਕੀ ਕਰੋਗੇ ਫਿਰ ਜੇ ਕੁਝ ਵੀ ਹੱਲ ਨਹੀਂ?
ਨਹੀਂ, ਅਸੀਂ ਲੀਗਲੀ ਦੇਖੋ, ਲੀਗਲੀ ਐਕਸ਼ਨ ਲਵਾਂਗੇ, ਜੋ ਵੀ ਅਸੀਂ ਆਪਣੇ ਐਡਵੋਕੇਟ ਸਾਹਿਬ ਨਾਲ ਗੱਲ ਕਰਕੇ ਜਿੱਦਾਂ ਵੀ ਲੀਗਲੀ ਹੋਊਗਾ, ਜਿਸ ਹਿਸਾਬ ਨਾਲ ਵੀ ਹੋਊਗਾ, ਅਸੀਂ ਉਹ ਲੀਗਲੀ ਐਕਸ਼ਨ, ਦੇਖੋ ਲੀਗਲੀ ਐਕਸ਼ਨ ਤਾਂ ਲੈਣਾ ਹੀ ਪੈਣਾ, ਠੀਕ ਹੈ।
ਹੂੰ ਹੂੰ ਪਰ ਜੇ ਕਾਕਾ ਹੋਰਾਂ ਵਾਂਗੂ ਹੋਇਆ ਲੀਗਲੀ ਐਕਸ਼ਨ ਕਰਦਿਆਂ ਕਰਦਿਆਂ ਵੀ?
ਹੁਣ ਕੋਈ ਗੱਲ ਨਹੀਂ, ਫਿਰ ਦੇਖ ਲਾਂਗੇ ਜਿੱਥੇ।
ਹੂੰ
ਹੁਣ ਦੇਖੋ ਸਪੋਰਟ ਤੋਂ ਹੀ ਆ, ਮੈਂ ਤਾਂ ਇਹੀ ਕਹਿੰਦਾ ਯਾਰ ਕਿ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ, ਜੇ ਚਾਹੇ ਕਾਕਾ ਜੀ ਵੀ ਆ, ਚਾਹੇ ਸ਼੍ਰੀ ਬਰਾੜ ਵੀ ਆ, ਠੀਕ ਆ। ਤਾਂ ਆਪਾਂ ਹਰ ਟਾਈਮ ਉਹਨਾਂ ਲਈ ਵੀ ਖੜ੍ਹੇ ਆ, ਤਾਂ ਠੀਕ ਹੈ, ਹਰ ਇੱਕ ਬੰਦੇ ਨੂੰ ਖੜਨਾ ਚਾਹੀਦਾ। ਇਹ ਤਾਂ ਪ੍ਰੋਬਲਮ ਤਾਂ ਇੱਦਾਂ ਹੀ ਆ, ਬਟ ਉਹਦੇ ਲਈ ਵੀ ਤੁਹਾਨੂੰ ਬੜਾ ਕੁਛ ਆ, ਤੁਹਾਨੂੰ ਸਭ ਬਹੁਤ ਕੁਛ ਦਿਖਾਉਣਾ ਪਊਗਾ ਕਿ 10 ਕਰੋੜ ਦੇ ਲਈ ਤੁਸੀਂ ਕਾਹਦਾ ਇਹਨਾਂ 'ਤੇ ਉਹ ਕੀਤਾ, ਤਾਂ ਬੜਾ ਕੁਛ ਹੁੰਦਾ ਇੱਥੇ। ਤਾਂ
ਤੁਹਾਡੇ ਤੇ ਇਦਾਂ ਤਾਂ ਨਹੀਂ ਕੋਈ ਕੱਲ੍ਹ ਨੂੰ ਕਹੂਗਾ ਵੀ ਇਹਨਾਂ ਦੇ ਬੋਲਣ ਤੋਂ ਬਾਅਦ ਤੁਸੀਂ ਬੋਲੇ ਹੋ, ਪਹਿਲਾਂ ਤੁਸੀਂ ਵੀ ਦਬੇ ਰਹੇ?
ਨਹੀਂ, ਮੈਂ ਤਾਂ ਦੋ ਨਹੀਂ ਦੇਖੋ, ਮੈਂ ਤਾਂ 2 ਮੰਥ ਪਹਿਲਾਂ ਹੀ ਬੋਲ ਪਿਆ ਸੀਗਾ, ਮੈਂ ਅੱਜ ਤੋਂ 2 ਮੰਥ ਪਹਿਲਾਂ ਲਾਈਵ ਆਇਆ, ਬਟ ਉਹ ਠੀਕ ਹੈ ਮੀਡੀਆ ਨੇ ਨਹੀਂ ਦਿਖਾਇਆ, ਤਾਂ ਸਾਡੇ ਵੱਲੋਂ ਤਾਂ ਕੋਈ ਕਮੀ ਨਹੀਂ ਰਹੀ ਨਾ। ਮੈਂ ਤਾਂ ਇਹਨਾਂ ਨੂੰ ਬਹੁਤ ਬੋਲਿਆ।
ਜੀ।
ਹਾਂ,
ਤਾਂ ਤੁਸੀਂ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ thank you.
ਤਾਂ ਮੇਰੇ ਨਾਲ ਸਨ singer nawab. ਉਹਨਾਂ ਦਾ ਵੀ ਆਪਣਾ ਇੱਕ ਇਸ਼ੂ ਆ, ਆਪਣੀ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਮਿਊਜ਼ਿਕ ਡਾਇਰੈਕਟਰ ਨਾਲ ਸਮੱਸਿਆਵਾਂ ਨੇ, ਉਹਨਾਂ ਨੂੰ ਕਈ ਕਈ ਮਹੀਨੇ ਲਮਕਾ ਕੇ ਰੱਖਿਆ ਗਿਆ, ਉਹਨਾਂ ਨੂੰ ਇੰਡਸਟਰੀ ਦੇ ਲਈ ਜਿਹੜੀਆਂ ਗਾਣੇ ਉਹਨਾਂ ਨੇ ਲਗਾਤਾਰ ਡਿਸਟ੍ਰੀਬਿਊਟਰ ਨਾਲ ਗੱਲ ਕੀਤੀ ਹੋਈ ਸੀ, ਉਹ ਦੇਣੇ ਸੀ, ਐਗਰੀਮੈਂਟ ਸਾਈਨ ਸੀ, ਉਹ ਲਮਕਾ ਕੇ ਰੱਖਿਆ ਗਿਆ, ਉਹਨਾਂ ਦੀ ਵੀ ਵੱਡੀ ਸਮੱਸਿਆ। ਤਾਂ ਜਿਹੜੇ ਪੰਜਾਬੀ ਇੰਡਸਟਰੀ ਦੇ ਵਿੱਚ, ਖਾਸ ਕਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਹ ਸਮੱਸਿਆਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਪਹਿਲਾਂ ਸੁਨੰਦਾ ਸ਼ਰਮਾ ਹੋਰਾਂ ਦਾ ਆਇਆ, ਕਾਕਾ ਹੋਰਾਂ ਦਾ, ਸ਼੍ਰੀ ਬਰਾੜ ਹੋਰਾਂ ਦਾ, ਹੁਣ ਇਹਨਾਂ ਦਾ ਵੀ ਸਾਹਮਣੇ ਆਇਆ। ਕੈਮਰਾ ਪਰਸਨ ਦੀਪਕ ਤੇ ਜੱਸੀ ਦੇ ਨਾਲ ਰੋਜ਼ਾਨਾ ਸਪੋਕਸਮੈਨ ਲਈ ਧੰਨਵਾਦ।